ਅੱਜ ਆਪਾਂ ਇਸ ਬਹੁਤ ਪਿਆਰੀ ਕੋਠੀ ਦੇ ਵਿੱਚ ਪਹੁੰਚੇ ਹਾਂ, ਜਿਹੜੀ ਕੋਠੀ ਦੇ ਵਿੱਚ ਸੱਜਣੋ ਵਾਲਪੇਪਰ ਲੱਗਿਆ। ਜਿਹੜੀ ਕੰਪਨੀ ਲਾਉਂਦੀ ਉਹ ਪੂਰੇ ਆਲ ਇੰਡੀਆ ਦੇ ਵਿੱਚ ਵਾਲਪੇਪਰ ਲਾਉਂਦੀ ਆ। ਜਿਹੜੀ ਜੇ ਤੁਸੀਂ ਵਾਲਪੇਪਰ ਲਵਾਉਣਾ ਤਾਂ ਤੁਸੀਂ ਆਪਣੀ ਕੋਠੀ ਦੀ ਵੀਡੀਓ ਭੇਜ ਕੇ ਤੁਸੀਂ ਅੰਦਾਜ਼ਾ ਲਵਾ ਸਕਦੇ ਕਿ ਕਿੰਨੇ ਕੁ ਪੈਸੇ ਲੱਗਣਗੇ। ਜੇ ਸੱਦਣਾ ਤਾਂ ਅੱਧੀ ਪੇਮੈਂਟ ਆ ਜਿਹੜੀ ਉਹ ਤਿਆਰ ਰੱਖੋ ਸੱਜਣੋ। ਜਿਹੜੀ ਇਹਦੇ ਵਿੱਚ ਕੁਆਲਿਟੀ ਆ ਉਹਦੇ ਨਾਲ ਸੱਜਣੋ ਇਹਦੇ ਕਲਰ ਕੁਆਲਿਟੀ ਦੇ ਨਾਲ ਇਹਦੇ ਮਹਿੰਗੀ ਸਸਤੀ ਦਾ ਵੀ ਫਰਕ ਆ ਜਿਹੜਾ ਉਹ ਪੈਂਦਾ। ਵਧੇਰੇ ਜਾਣਕਾਰੀ ਲਈ ਇਹਨਾਂ ਦਾ ਇੰਸਟਾਗ੍ਰਾਮ, ਫੇਸਬੁੱਕ, YouTube ਤੁਸੀਂ ਫਾਲੋ ਕਰ ਸਕਦੇ ਆ। ਜੇਕਰ ਤੁਸੀਂ ਕਿਤੇ ਵੀ ਪੰਜਾਬ 'ਚ ਲਵਾਉਣਾ ਚਾਹੁੰਦੇ ਤਾਂ ਤੁਸੀਂ ਆਪਦੇ ਨਾਲ ਦੇ ਸ਼ਹਿਰ ਜਾਂ ਪਿੰਡ ਦਾ ਐਡਰੈਸ ਹੀ ਇਹਨਾਂ ਤੋਂ ਪੁੱਛ ਸਕਦੇ ਹੋ, ਕਿਉਂਕਿ ਇਹਨਾਂ ਨੇ ਆਲ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਕੰਮ ਆ ਜਿਹੜਾ ਉਹ ਕੀਤਾ ਹੋਇਆ। ਤੇ ਨਾਲੇ ਆਪਾਂ ਗੁਰਪ੍ਰੀਤ ਤੋਂ ਪੁੱਛਦੇ ਹਾਂ ਸਵਾਲ। ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਖਵਿੰਦਰ।
ਗੁਰਪ੍ਰੀਤ, ਕਿਵੇਂ ਰਿਹਾ ਰਿਸਪੌਂਸ, ਕਿਵੇਂ ਰਿਹਾ ਲੋਕਾਂ ਦਾ, ਕਿੰਨਾ ਕੁ ਮਤਲਬ ਲਵਾ ਰਹੇ ਆ, ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ, ਡਰ ਰਹੇ ਆ ਜਾਂ ਲਵਾ ਰਹੇ ਆ ਲੋਕ?
ਹਾਂ ਸੁਖਵਿੰਦਰ, ਇਹ ਬਹੁਤ ਜ਼ਿਆਦਾ ਵੈਸੇ ਤਾਂ ਹਾਂ ਜਿਹੜੀ ਆਪਾਂ ਪਹਿਲਾਂ ਵੀਡੀਓ ਕਰੀ ਸੀਗੀ ਉਸ ਤੋਂ ਬਾਅਦ ਬਹੁਤ ਜ਼ਿਆਦਾ ਮਤਲਬ ਲੋਕਾਂ 'ਚ ਉਤਸ਼ਾਹ ਇਸ ਚੀਜ਼ ਦਾ ਲਵਾਉਣ ਦਾ, ਤੇ ਕੁਛ ਕੁ ਚਲੋ ਦਸ ਕੁ ਪਰਸੈਂਟ ਲੋਕ ਹੁੰਦੇ ਆ ਵੀ ਡਰਦੇ ਆ ਥੋੜ੍ਹਾ ਜਿਹਾ, ਹਾਂ ਵੀ ਪਹਿਲੀ ਵਾਰ ਲਵਾ ਰਹੇ ਹਾਂ, ਪਤਾ ਨਹੀਂ ਕੀ ਹੋਊ, ਪਤਾ ਨਹੀਂ ਹੈ ਨਾ।
ਹੂੰ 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 ਡਰ ਵੀ ਹੈ, ਝਿਜਕ ਵੀ ਆ। ਹੂੰ
ਤੇ ਪਰ ਆਲਰੇਡੀ ਸਾਰੇ ਠੀਕ ਆ, ਸਾਰੇ ਖੁਸ਼ ਨੇ ਜਿਨ੍ਹਾਂ ਦੇ ਲੱਗਿਆ, ਕੋਈ ਇਹ ਨਹੀਂ ਕਹਿੰਦਾ ਵੀ ਯਾਰ ਆਹ ਇੱਥੇ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ, ਖੁਸ਼ ਨੇ ਸਾਰੇ।
ਹੂੰ ਮਤਲਬ ਕਹਿਣ ਤੋਂ ਭਾਵ ਇਹ ਹੈ ਨਾ ਵੀ ਕਿਤੇ ਨਾ ਕਿਤੇ ਇੱਕਦਮ ਤਾਂ ਕੋਈ ਕੰਮ ਫੈਲਣਾ ਵੀ ਨਹੀਂ ਚਾਹੀਦਾ। ਮੈਨੂੰ ਐਂ ਲੱਗਦਾ ਵੀ ਜੇ ਇੱਕਦਮ ਫੈਲ ਗਿਆ ਤਾਂ ਫਿਰ ਜੇ ਕਹਿੰਦੇ ਹੁੰਦੇ ਵੀ ਜੇ ਸਵੇਰੋਂ ਹੀ ਕੇਲੇ ਵੇਚ ਲਏ ਮੈਂ ਸਾਰੀ ਦਿਹਾੜੀ ਕੀ ਵੇਚੂੰਗਾ, ਤਾਂ ਚੱਲਦਾ ਵੀ ਸਾਰੀ ਜ਼ਿੰਦਗੀ ਰਹਿਣਾ ਚਾਹੀਦਾ।
ਹੂੰ ਹਾਂ
ਪਰ ਨਾ ਕੁਛ ਕੁ ਇੱਕ ਦਿਨ ਮੈਨੂੰ ਥੋੜ੍ਹਾ ਜਿਹਾ ਮੈਨੂੰ ਹੈ ਤਾਂ ਹਾਸੇ ਜਿਹੇ ਵਾਲਾ ਹੀ ਲੱਗਿਆ ਬੰਦੇ ਦਾ ਸਵਾਲ, ਪਰ ਫਿਰ ਵੀ ਕਰ ਦੇਣਾ ਚਾਹੀਦਾ।
ਹਾਂਜੀ ਹਾਂਜੀ। ਅੱਛਾ ਜੀ, ਓਕੇ।
ਉਹ ਯਾਰ ਬੰਦਾ ਕਹਿੰਦਾ ਵੀ ਯਾਰ ਇਹ 'ਚ ਤਾਂ ਕੈਮੀਕਲ ਹੁੰਦੇ ਆ ਆ ਇਹਨਾਂ ਦੇ ਵਿੱਚ ਜਿਹੜੇ ਤੁਹਾਡੀ ਸਿਹਤ ਤੇ ਮਤਲਬ ਬੁਰਾ ਇਫੈਕਟ ਪਾ ਸਕਦੇ ਆ।
ਅੱਛਾ, ਹਾਂ
ਮੈਨੂੰ ਕਿਸੇ ਬੰਦੇ ਨੇ ਐਵੇਂ ਕਿਸੇ ਨੇ ਕਮੈਂਟ ਕੀਤਾ ਸੀ ਆਪਣੇ ਵੀਡੀਓ ਤੇ, ਕੋਈ ਹੁੰਦਾ ਇਹਦੇ ਵਿੱਚ ਕੈਮੀਕਲ ਇਸ ਤਰ੍ਹਾਂ?
ਹਾਂ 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 ਇਹ ਇਹ ਬਾਈ ਸੁਖਵਿੰਦਰ ਮੈਨੂੰ ਵੀ ਇਹ ਮਤਲਬ ਆਉਂਦੀ ਹੈ ਦਿੱਕਤ, ਮੈਨੂੰ ਵੀ ਪੁੱਛਦੇ ਆ, ਪਰ ਮੈਂ ਇਹ ਕਹਿਣਾ ਵੀ ਜਿਹੜਾ ਰੰਗ ਇਹਦੇ ਵਿੱਚ ਪਾਇਆ ਆਪਾਂ, ਆਪਣੇ ਕੋਲੇ ਮਤਲਬ ਵਾਈਟ ਪੇਪਰ ਆਉਂਦਾ ਉਹੀ ਰੰਗ ਜਿਹੜਾ ਆਪਣੇ ਕੱਪੜਿਆਂ 'ਤੇ ਹੁੰਦਾ ਹੈ।
ਹੂੰ ਹੂੰ ਹਾਂਜੀ ਜੀ, ਹਾਂਜੀ।
ਜਿਵੇਂ ਤੁਹਾਡੀ ਆ ਟੀ-ਸ਼ਰਟ ਹੈ, ਇਹਦੇ ਵਿੱਚ ਜਿਹੜਾ ਕਲਰ ਪਾਇਆ ਉਹੀ ਇਹ ਹੈ।
ਹਾਂ ਵੀ ਮਤਲਬ ਕਹਿਣ ਤੋਂ ਭਾਵ ਵੀ ਜੇ ਰੰਗ ਰੰਗ ਕੈਮੀਕਲ ਆ ਤਾਂ ਆ ਵੀ ਰੰਗ ਆ।
ਬਸ ਮਤਲਬ ਇਹਦੇ ਵਿੱਚ ਕੀ ਹੈ, ਰੰਗ ਨੂੰ ਚੜਾਉਣ ਵਾਸਤੇ ਕੈਮੀਕਲ ਪਾਉਣਾ ਪੈਂਦਾ, ਨਾ ਕਿ ਰੰਗ ਕੈਮੀਕਲ ਹੈ। ਠੀਕ ਹੈ ਜੀ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਹੂੰ ਹੂੰ
ਪਰ ਇਹ ਹੈ ਵੀ ਜਿਵੇਂ ਆਪਾਂ ਕਹਿੰਦੇ ਕੋਈ ਸਸਤਾ ਰੰਗ, ਉਹਦਾ ਕੋਈ ਉੱਨੀ ਕੀ ਹੋ ਸਕਦਾ ਵੀ ਜਿੱਦਾਂ ਆਪਾਂ ਕਹਦੇ ਵੀ ਆਪਾਂ ਤਾਂ ਜੀ ਸਸਤੇ ਵਾਲਾ ਪੇਪਰ ਲਵਾਉਣਾ ਜਾਂ ਕੀ ਹੈ, ਪਰ ਜਿਹੜਾ ਪੇਪਰ ਮਤਲਬ ਆਪਾਂ ਵਧੀਆ ਲਵਾਉਣਾ ਤਿੰਨ ਹਜ਼ਾਰ ਰੁਪਏ ਲੀਟਰ ਆਉਂਦਾ, ਚਾਰ ਹਜ਼ਾਰ ਰੁਪਏ ਲੀਟਰ ਆਉਂਦਾ, ਠੀਕ ਹੈ ਜੀ, ਮੈਂ ਲਿਖ ਕੇ ਦੇ ਸਕਦਾ ਵੀ ਉਹਦਾ ਕੋਈ ਨੁਕਸਾਨ ਨਹੀਂ।
ਹੂੰ ਹੂੰ ਹੂੰ
ਇਹ ਲੋਕਾਂ 'ਚ ਅਫਵਾਹ ਫੈਲਾਈ ਜਾਂਦੀ ਹੈ ਕਿੰਨਾਂ ਵੱਲੋਂ ਵੀ ਜਿਨ੍ਹਾਂ ਦਾ ਕੋਈ ਮਾਲ ਘੱਟ ਵਿਕਦਾ ਹੈ, ਮਤਲਬ
ਹੂੰ ਆ ਵੀ ਐਂ ਤਾਂ ਆਪਾਂ ਟੀ-ਸ਼ਰਟਾਂ ਦੇ ਉੱਤੇ ਫੋਟੋ ਉਠਾਉਂਦੇ ਆ, ਪ੍ਰਿੰਟ ਪ੍ਰਿੰਟਡ ਸ਼ੂਟ ਪਾਉਂਦੇ ਆ, ਤਾਂ ਉਹ ਵੀ ਤਾਂ ਕੈਮੀਕਲ ਆ, ਉਹ ਤਾਂ ਫਿਰ ਜਮਾਂ ਪਿੰਡੇ ਦੇ ਨਾਲ ਲੱਗੇ ਵੇ ਆ, ਤਾਂ ਫਿਰ ਤਾਂ ਸਾਡੇ ਪਿੰਡੇ 'ਚ ਮੋਰੀਆਂ ਹੀ ਹੋ ਜਾਣ ਵੀ ਇੱਕ ਕੈਮੀਕਲ ਕੋਈ ਇਸ ਤਰ੍ਹਾਂ ਦਾ ਹੋਵੇ, ਹਨਾ।
ਬਿਲਕੁਲ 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 ਹਾਂ ਉਹੀ ਤਾਂ ਗੱਲ ਹੈ। ਬਿਲਕੁਲ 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 ਜੀ। ਹੁਣ ਆਪਣੀ ਜੇਬ ਦੇ ਵਿੱਚ ਨੋਟ ਨੇ, ਇਹਨਾਂ ਵੀ ਰੰਗ ਆ, ਸਾਰੇ ਸਾਰੀ ਚੀਜ਼ਾਂ ਦੇ ਰੰਗ 'ਚ ਘਿਰੇ ਹੋਏ ਆਪਾਂ, ਇਹ ਵੀ ਰੰਗ ਲੱਗਿਆ ਹੋਇਆ।
ਹਾਂ, ਪੱਗ ਬੰਨੀ ਇਹਨੂੰ ਵੀ ਰੰਗ ਲੱਗਿਆ ਹੋਇਆ। ਹਾਂ
ਇਹ ਇੱਕ ਵਹਿਮ ਪਾਇਆ ਗਿਆ ਬਾਈ ਜਿਵੇਂ ਪੀ ਵੀ ਸੀ ਵਾਲੇ ਆ, ਕਿਉਂਕਿ ਇਹ ਚੀਜ਼ ਕਾਮਯਾਬ ਜ਼ਿਆਦਾ ਹੋ ਗਈ ਤੇ ਹੁੰਦੀ ਵੀ ਕੀ ਆ, ਘੱਟ ਰੇਟ ਦੇ ਵਿੱਚ ਹੈ।
ਹੂੰ ਹਾਂ
ਤੇ ਉਹ ਪੀਵੀਸੀ ਵਾਲਿਆਂ ਦਾ ਜਦੋਂ ਮਾਲ ਨਹੀਂ ਵਿਕਦਾ ਤਾਂ ਉਹਨਾਂ ਨੇ ਇੱਕ ਭਰਮ ਪੈਦਾ ਕਰਿਆ ਦੁਕਾਨਾਂ ਨੇ। ਕੋਈ ਐ ਨਹੀਂ, ਮੈਂ ਸਪੈਸ਼ਲ ਇੱਕ ਬੰਦੇ ਦਾ ਨਾਂ ਨਹੀਂ ਕਹਿੰਦਾ ਵੀ, ਉਹ ਕਹਿੰਦੇ ਵੀ ਇਹਨੂੰ ਆਪਾਂ ਪਿੱਛੇ ਲੈ ਜਾਣਾ ਤਾਂ ਕੀ ਕਰੀਏ? ਉਹ ਕਹਿੰਦੇ ਐਂ ਕਹਿ ਦੋ ਵੀ ਕੈਮੀਕਲ ਹੈ। ਹੁਣ ਭਾਈ ਮੈਂ ਤੁਹਾਨੂੰ ਪੁੱਛਦਾ ਵੀ ਇਹੋ ਜਿਹਾ ਕਿਹੜਾ ਥਰਮਾਮੀਟਰ ਬਣ ਗਿਆ ਜਿਹੜਾ ਇਹ ਕਹਿ ਦੂ ਵੀ ਇਹ ਨੁਕਸਾਨ ਕਰਦਾ ਜਾਂ ਇਹ ਚ ਕੈਮੀਕਲ?
ਨਹੀਂ, ਜੇ ਆਪਾਂ ਕੰਧਾਂ ਤੇ ਦੂਸਰਾ ਰੰਗ ਵੀ ਕਰਦੇ ਆ ਤਾਂ ਉਹ ਵੀ ਤਾਂ ਅਕਸਰ ਕੈਮੀਕਲ ਆ।
ਉਹੀ ਗੱਲ ਕਰਦੇ ਵੀ
ਕੰਧਾਂ ਦੇ ਰੰਗ ਤਾਂ ਉਹ ਤਾਂ ਹੁੰਦਾ ਹੀ ਆ ਆਪਣੇ ਕੋਲ। ਇੱਕ ਆਪਾਂ ਆ ਵੀ ਦਿਖਾਉਣਾ ਯਾਰ ਥੋੜਾ ਜਿਹਾ, ਇਹ ਵੀ ਦਿਖਾਉਣ ਵਾਲੀ ਚੀਜ਼ ਆ ਵੀ ਇਹਦੇ ਵਿੱਚ ਉਹ ਤੇਰੀਆਂ ਸੀਗੀਆਂ, ਕੀ ਸੀਗਾ ਉਹ?
ਕੀ ਆਪਣਾ
ਉਹ ਕੁ- ਕੁਆਲਟੀਆਂ ਜੀਆਂ ਕਿ ਕਿ- ਉਹ ਕੱਢੀ
ਅੱਛਾ ਹਾਂ, ਆ ਸੀ, ਆ ਸੀ, ਆ ਸੀ, ਆ ਪਈਆਂ ਬਾਈ।
ਆ ਜਾ, ਆ ਜਾ, ਬਾਹਰ ਆ ਜਾ ਪ੍ਰੀਤ, ਨਾਲ ਦੀ ਨਾਲ ਆਪਾਂ ਦਿਖਾਈ ਜੰਨੇ ਆ ਕਿ ਕਿੱਡੀ ਵੱਡੀ ਕੋਠੀ ਆ ਜਿਹੜੀ ਸਾਰੀ ਦੀ ਸਾਰੀ ਬਾਈ ਹੁਣਾਂ ਨੇ ਕੀਤੀ ਆ, ਹਨਾ?
ਹਾਂ।
ਤਾਂ ਆਪਾਂ ਆ ਦੇਖੋ, ਮੈਂ ਇੱਕ ਹਾਂ ਆ ਸੀ,
ਆ ਸੀ।
ਆ ਦੇਖੋ, ਆ ਹੈਗੀ ਆ ਜਾਲੀ ਜੀ, ਇਹਦੇ ਉੱਤੇ ਰੰਗ ਕੀਤਾ ਹੋਇਆ।
ਬਸ ਬਸ ਬਸ।
ਹਨਾ?
ਹੂੰ।
ਆ ਆ ਜਾਲੀ ਆ, ਹਨਾ ਪ੍ਰੀਤ, ਇਹਦੇ ਉੱਤੇ ਰੰਗ ਕੀਤਾ ਹੋਇਆ, ਠੀਕ ਹੈ ਕਿ ਨਹੀਂ? ਮਤਲਬ ਜਿਹੜਾ ਕੰਧ ਤੇ ਰੰਗ ਡਾਇਰੈਕਟ ਹੋਣਾ ਸੀ, ਉਹ ਰੰਗ ਜਾਲੀ ਤੇ ਹੋ ਗਿਆ ਤੇ ਜਾਲੀ ਕੰਧ ਨਾਲ ਚਿੰਬੜ ਗਈ।
ਹਾਂ। ਜਾਲੀ ਤੇ ਕੰਧ ਨਾਲ ਚਿੰਬੜ, ਇੰਨੀ ਗੱਲ ਆ ਬਸ।
ਠੀਕ ਹੈ ਕਿ ਨਹੀਂ? ਤੇ ਇਹ ਜਾਲੀ ਦਾ ਵੀ ਅ, ਮਤਲਬ ਫਰਕ ਹੁੰਦਾ ਕੁਆਲਿਟੀ 'ਚ?
ਹਾਂ, ਇਹਦੇ ਵਿੱਚ ਬਾਈ ਜਿਵੇਂ ਪੇਪਰ ਆਪਾਂ ਕਹਿੰਦੇ ਨਾ, ਜ਼ਿਆਦਾ ਲੋਕਾਂ ਨੂੰ ਵਹਿਮ ਹੈ ਵੀ ਜਿਹੜਾ ਪੇਪਰ ਮੋਟਾ ਹੋਊਗਾ ਤੇ ਉਹੀ ਵਧੀਆ ਹੋਊਗਾ ਜਾਂ ਪੇਪਰ ਚਮਕ ਵਾਲਾ ਉਹੀ ਵਧੀਆ ਹੋਊ, ਇਹ ਨਹੀਂ ਹੁੰਦਾ ਬਾਈ। ਜਿਹੜੀ ਆ ਜਾਲੀ ਹੈ, ਜਿਵੇਂ ਆਪਾਂ ਨਹੀਂ ਕਹਿੰਦੇ ਪੁਰਾਣੀਆਂ ਬੁੜੀਆਂ ਤਾਣਾ ਤਾਣੀ ਬੁਣਦੀਆਂ ਸੀ ਤਾਣੀ, ਇਹ ਜਾਲੀ ਦਾ ਫਰਕ ਹੋਊਗਾ ਵੀ ਜਿੰਨੀ ਇਹ ਜਾਲੀ ਸੰਘਣੀ ਹੋਊਗੀ ਉਨਾ ਪੇਪਰ ਵਧੀਆ ਹੋਊਗਾ।
ਹੂੰ ਵੀ ਮਤਲਬ ਆ ਜਿਵੇਂ ਪੁਣੀ ਪਈ ਆ।
ਹਾਂ।
ਇਹ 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 ਮਹਿੰਗਾ ਕਿ ਤੂੰ ਵੀ ਸੰਘਣੀ ਹੁੰਦੀ ਹੈ?
ਹਾਂ, ਇਦੋਂ ਵੀ ਸੰਘਣੀ ਆਉਂਦੀ ਹੈ। ਮਤਲਬ ਜਿਵੇਂ ਜਿਵੇਂ ਇਹ ਬਿਰਲੀ ਹੋਈ ਜਾਊਗੀ ਉਵੇਂ ਉਵੇਂ ਪੇਪਰ ਦੀ ਜਿਹੜੀ ਰੇਟ ਆ ਉਹ ਘਟੀ ਜਾਂਦਾ ਰਹਿੰਦਾ ਹੈ।
ਠੀਕ ਆ।
ਹਾਂ, ਪਰ ਇਹ ਇਹ ਗੱਲਾਂ ਤੁਹਾਨੂੰ ਕੋਈ ਨਹੀਂ ਦੱਸ ਸਕਦਾ ਵੀ ਕਿਸੇ ਨੂੰ ਅਸਲ ਤਾਂ ਇਹ ਚੀਜ਼ ਤੇ, ਮੈਂ ਕਿਉਂਕਿ ਇਹ ਚੀਜ਼ ਤੇ ਜ਼ਿਆਦਾ ਖੋਜ ਕਰਦਾ ਰਹਿਣਾ, ਪਰ ਮੈਂ ਨਹੀਂ ਕਹਿੰਦਾ ਵੀ ਤੁਹਾਨੂੰ ਕੋਈ ਇਹ ਚੀਜ਼ ਬਾਰੇ, ਜਾਲੀ ਬਾਰੇ ਦੱਸ ਦੂਗਾ ਵੀ ਆਹ ਚੀਜ਼ ਜਾਲੀ ਵੀ ਇਹਦੇ ਵਿੱਚ ਇੰਨੇ ਐਮਐਮ ਤੇ ਪਾਈ ਹੁੰਦੀ ਹੈ, ਮੈਂ ਤੁਹਾਨੂੰ ਇਹ ਵੀ ਦੱਸ ਸਕਦਾ।
ਮਤਲਬ ਜਿਵੇਂ ਆਪਾਂ ਵਾਲਪੇਪਰ ਲਵਾਉਂਦੇ ਆ, ਛੱਤ ਤੇ ਲੱਗਿਆ ਜਾਂ ਹੋਰ ਕਿਸੇ ਥਾਂ ਤੇ ਵੀ ਲੱਗਿਆ, ਤਾਂ ਉਹਦੇ ਤੇ ਆ ਜਾਲੀ ਦੇ ਪਤਲੀ ਸੰਘਣੀ ਨਾਲ ਵੀ ਰੇਟ ਦਾ ਅਸਰ ਪੈਣਾ।
ਹਾਂਜੀ, ਹਾਂਜੀ।
ਇਹਦੇ ਉੱਪਰ ਜਿਹੜੇ ਕਲਰ ਵਰਤੇ ਆ, ਉਹਦੇ ਨਾਲ ਵੀ ਫਰਕ ਪੈਣਾ।
ਹਾਂ, ਉਹਦੇ ਨਾਲ ਵੀ ਫਰਕ ਪੈਣਾ। ਇੱਕ ਤਾਂ ਪੰਜ ਸੌ ਰੁਪਏ ਲੀਟਰ ਵਾਲੀ ਬੋਤਲ ਆਪਾਂ ਲਾਉਣੇ ਆ ਮਸ਼ੀਨ 'ਚ, ਇੱਕ ਲਾਉਣੇ ਆਪਾਂ ਤਿੰਨ ਹਜ਼ਾਰ ਰੁਪਏ ਵਾਲੀ, ਫਰਕ ਤਾਂ ਪੈਣਾ ਹੀ ਪੈਣਾ ਜੀ, ਇਹ ਚੀਜ਼ ਹੈ।
ਹੂੰ
ਤੇ ਉਨੀ ਕੁਆਲਿਟੀ ਵਧੀਆ ਹੋਣੀ ਆ।
ਉਨੀ ਕੁਆਲਿਟੀ, ਤਾਂ ਮਤਲਬ ਕਹਿਣ ਤੋਂ ਭਾਵ ਵੀ ਜੇ ਇਹ ਜਾਲੀਆਂ ਦਾ ਫਰਕ ਆ ਤੇ ਲੀਟਰ ਦਾ ਫਰਕ ਆ, ਫਿਰ ਤੁਹਾਡੇ ਰੇਟਾਂ 'ਚ ਵੀ ਫਰਕ ਆ?
ਉਨੀ ਕੁਆਲਿਟੀ ਵਧੀਆ। ਹਾਂ, ਰੇਟਾਂ 'ਚ ਵੀ ਉਹ ਤਾਂ ਪੈਣਾ ਹੀ ਪੈਣਾ ਜੀ, ਕਿਉਂਕਿ ਇੱਕ ਹੋਰ ਗੱਲ ਆ ਨਾਲ, ਜੇ ਤੁਹਾਨੂੰ ਕਹਿੰਦਾ ਨਾ ਕੋਈ, ਜਿੱਦਾਂ ਕਹਿੰਦੇ ਆਪਾਂ ਵੀ ਚਾਰ ਕਮਰਿਆਂ ਨਾਲ ਇੱਕ ਕਮਰਾ ਮੈਂ ਫਰੀ ਲਾ ਕੇ ਦਿੰਦਾ, ਤੁਸੀਂ ਆਪ ਲਾ ਲਓ ਅੱਜ ਦੇ ਟਾਈਮ 'ਚ ਕੌਣ ਫਰੀ ਲਾ ਸਕਦਾ?
ਹੂੰ ਕਾਹਤੋਂ ਲਾ ਕੇ ਦੇਵਾਂਗਾ ਕਿਸੇ ਨੂੰ, ਕੌਣ ਲਾ ਕੇ ਦੇਊਗਾ?
ਕਿ ਤੁਹਾਨੂੰ ਕੋਈ ਨਹੀਂ ਲਾ ਕੇ ਦਿੰਦਾ ਨਾ। ਉਹ ਚੀਜ਼ ਤਾਂ ਆਪਣੇ ਦੇ ਵਿੱਚੋਂ ਹੀ ਕੱਢੂਗਾ, ਉਹ ਉਲਟਾ ਫੁਲਟਾ ਕਰਕੇ ਕੱਢ ਲੂਗਾ।
ਹਾਂ।
ਪਰ ਇੱਥੇ ਕਹਿੰਦੇ ਆ ਵੀ ਆਪਾਂ ਨਹੀਂ, ਜੋ ਚੀਜ਼ ਹੈਗੀ ਆ ਫਰੀ ਕੁਛ ਨਹੀਂ ਇੱਥੇ।
ਹਾਂ, ਫ੍ਰੀ ਕੁਛ ਨਹੀਂ ਆ। ਬਾਈ ਹੁਣਾਂ ਦੇ ਆਪਾਂ ਕਮਰੇ 'ਚ ਜਾ ਕੇ ਦੇਖ ਸਕਦੇ ਹਾਂ?
ਹਾਂ ਹਾਂ, ਚਲੋ ਦੇਖ ਲੈਂਦੇ।
ਹਾਂ, ਆਹ ਦੇਖੋ, ਆਹ ਇਹ 'ਚ ਲੱਗਿਆ ਹੋਇਆ। ਕਿੰਨੇ ਘਰਾਂ 'ਚ ਕਰਤਾ ਹੋਊਗਾ ਹੁਣ ਤੱਕ?
ਹੁਣ ਤੱਕ ਬਈ ਸੁਖਵਿੰਦਰ ਐ ਮੰਨੋ ਵੀ ਪੰਜਾਬ ਤਾਂ ਲਗਭਗ ਕੋਈ ਜ਼ਿਲ੍ਹਾ ਨਹੀਂ ਹੋਣਾ ਵੀ ਜਿੱਥੇ ਨਹੀਂ ਕੰਮ ਹੋਇਆ ਹੋਣਾ ਆਪਣਾ। ਲਗਭਗ ਆਲ ਪੰਜਾਬ ਚ ਕਰਤਾ, ਐਮਪੀ ਚ ਕਰਤਾ, ਹਰਿਆਣੇ 'ਚ ਕਰਤਾ ਤੇ ਹਿਮਾਚਲ 'ਚ ਕਰਤਾ।
ਹੂੰ ਠੀਕ ਹੈ। ਸੰਤੁਸ਼ਟੀ ਵਾਸਤੇ ਕੀ ਕਰਦੇ ਆ ਗਾਹਕ, ਜਦੋਂ ਨਵਾਂ ਗਾਹਕ ਆ ਉਹਦੇ ਵਾਸਤੇ ਉਹ ਉਹਦੀ ਤਾਂ ਇੱਕ ਪਰੇਸ਼ਾਨੀ ਆ, ਉਹਨੂੰ ਐਂ ਲੱਗਦਾ, ਡਰ ਲੱਗਦਾ ਵੀ ਯਾਰ ਊਚ ਨੀਚ ਨਾ ਕਰ ਦੇਣ, ਕੋਈ ਐਗਰੀਮੈਂਟ ਵਗੈਰਾ ਹੁੰਦਾ?
ਹਾਂ, ਉਹ ਐਂ ਸੀਗਾ, ਆਪਾਂ ਹੁਣੀ ਕਰਿਆਗਾ ਵੀ ਪਹਿਲਾਂ ਤਾਂ ਆਪਾਂ ਜੀ ਐਸ ਟੀ ਬਿੱਲ ਹੀ ਦੇ ਦਿੰਦੇ ਸੀ ਪੱਕਾ, ਉਹਦੇ ਵਿੱਚ ਵੀ ਕਸਟਮਰ ਨੂੰ ਥੋੜ੍ਹੀ ਜਿਹੀ ਨਾ ਝਿਜਕ ਰਹਿੰਦੀ ਹੈ, ਡਰ ਰਹਿੰਦਾ ਵੀ ਯਾਰ ਕਿਤੇ ਸਾਡਾ ਐਂ ਨਾ ਹੋ ਜੇ, ਐਂ ਨਾ ਹੋ ਜੇ, ਲੈ ਨਾ ਜਾਵੇ, ਪਤਾ ਨਹੀਂ ਆਉਣਗੇ ਕਿ ਨਹੀਂ ਆਉਣਗੇ।
ਹੂੰ ਠੀਕ ਆ। ਡਰ ਰਹਿੰਦਾ, ਹੂੰ ਹੂੰ
ਉਹਨੂੰ ਕਰਨ ਵਾਸਤੇ ਫਿਰ ਇੱਕ ਨਾ ਐਗਰੀਮੈਂਟ ਤਿਆਰ ਕਰਿਆ, ਤੇ ਜੇ ਕਹਿਣ ਤਾਂ ਆਪਾਂ ਮਾੜਾ ਜਿਹਾ ਦਿਖਾ ਦਿੰਦੇ ਹਾਂ।
ਹੂੰ ਹਾਂ ਵੀ ਐਗਰੀਮੈਂਟ ਆ, ਵੈਸੇ ਤਾਂ ਸਾਰੀਆਂ ਸ਼ਰਤਾਂ ਉਹਦੇ ਵਿੱਚ ਲਾ ਦਿਆਂਗੇ ਆਪਾਂ।
ਹਾਂ ਹਾਂ ਹਾਂ, ਵਿੱਚ ਲਿਖੀਆਂ ਹੋਈਆਂ ਸਾਰੀਆਂ ਸ਼ਰਤਾਂ।
ਹੂੰ
ਆਹ ਐਗਰੀਮੈਂਟ ਹੈ, ਇਹ ਨੌ ਸਾਲ ਦਾ ਕਰਾਂਗੇ ਅਸੀਂ ਕਸਟਮਰ ਨਾਲ।
ਮੋਟੀ ਮੋਟੀ ਜੀ ਮੈਂ ਦੱਸ ਦਿੰਦਾ ਵੀ ਜਿੰਨੀ ਰਕਮ ਆ ਉਹਦਾ ਪੰਜਾਹ ਪਰਸੈਂਟ ਪਹਿਲਾਂ ਐਡਵਾਂਸ ਲੈਣਗੇ, ਹਨਾ?
ਹੂੰ ਹਾਂ ਜੀ ਹਾਂ,
ਤੇ ਵੀ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਵੀ ਜਿਹੜਾ ਜਿਹੜਾ ਇਹਨਾਂ ਦਾ ਰੇਟ ਆ ਉਹ ਅਸਲ ਦੇ ਵਿੱਚ ਲੱਗਣ ਵਾਲੇ ਪੇਪਰ ਦੀ ਕੁਆਲਿਟੀ ਤੇ ਕਲਰਾਂ ਦੇ ਹਿਸਾਬ ਨਾਲ ਆ, ਹਨਾ?
ਨੌ ਸਾਲ ਦੀ ਗਰੰਟੀ ਕਲਰਾਂ ਦੇ ਹਿਸਾਬ ਨਾਲ ਹੈ ਜੀ। ਹਾਂ,
ਤੇ ਜਿਹੜੇ ਪੇਪਰ ਦਾ ਐਗਰੀਮੈਂਟ ਹੋ ਗਿਆ ਉਹੀ ਕੁਆਲਿਟੀ ਲਾ ਕੇ ਦੇਣ ਵਾਸਤੇ ਪਾਬੰਦ ਹੋਊਗਾ, ਉਹ ਸਾਈਨ ਹੋਣਗੇ ਇੱਥੇ, ਠੀਕ ਆ ਨਾ?
ਪਾਬੰਦ ਹੋ। ਹਾਂ ਹਾਂ, ਸਾਈਨ ਹੋਣਗੇ ਜੀ ਬਕਾਇਦਾ।
ਗਾਰੰਟੀ ਦਾ ਟਾਈਮ ਨੌ ਸਾਲ ਆ। ਨੌ ਸਾਲ ਦੇ ਵਿੱਚ ਪੇਪਰ ਦਾ ਫੇਟ ਹੋਣਾ, ਪੀਲਾ ਪੈਣਾ, ਸੋਰਾ ਸਲਾਬ ਤੇ ਜਗ੍ਹਾ ਤੇ ਪੇਪਰ ਦਾ ਉੱਤਰ ਜਾਣਾ, ਉਹਦੀ ਉਹ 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 ਲਿਖਤੀ ਰੂਪ ਦੇ ਵਿੱਚ ਆਹ ਐਗਰੀਮੈਂਟ ਤੇ ਲਿਖਿਆ ਹੋਊਗਾ, ਸਾਈਨ ਕਰਕੇ ਦੇਵਾਂਗੇ।
ਹੂੰ ਕੁਛ ਵੀ ਆ ਗਿਆ ਬਸ। ਹਾਂ, ਉਤਰ ਜਾਣਾ, ਜਿੱਥੋਂ ਸਲਾਬ ਆਉਂਦੀ ਹੈ ਉੱਥੋਂ ਵੀ ਉਤਰ ਜਾਣਾ। ਆਹ ਹਾਂਜੀ ਹਾਂਜੀ
ਠੀਕ ਆ। ਬਈ ਤੁਹਾਡਾ ਆਈਡੀ ਪ੍ਰੂਫ ਲੱਗਿਆ ਹੋਊਗਾ ਨਾਲ, ਹਨਾ?
ਹਾਂਜੀ ਹਾਂਜੀ ਹਾਂਜੀ। ਮਤਲਬ ਐ ਮੰਨੋ ਆ ਜਿਹੜਾ ਪੇਪਰ ਹੈ ਉਹਦੀ ਐ ਮੰਨੋ ਮਾਂ ਪਿਓ ਹੀ ਐ ਅਸੀਂ ਵੀ ਉਹਦੀ ਸੰਭਾਲ ਕਰਨੀ ਆ ਨੌ ਸਾਲ ਤੱਕ।
ਹੂੰ ਹੂੰ
ਹੂੰ ਵੀ
ਹੂੰ ਵੀ ਮਤਲਬ ਲਾ ਕੇ ਤੇ ਆਏ ਨਹੀਂਗਾ ਵੀ ਤੁਸੀਂ ਖਹਿੜਾ ਛੜਾ ਕੇ ਭੱਜ ਗਏ ਮੁੜ ਗਏ ਮਗਰੋਂ, ਹਨਾ?
ਨਾ ਨਾ ਜੀ, ਨਾ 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 ਨਾ, ਇਹ ਗੱਲ ਨਹੀਂ ਹੈ।
ਹੂੰ ਉਹ ਸਾਹਮਣੇ ਕਮਰੇ 'ਚ ਤਾਂ ਨਹੀਂ ਲੱਗਿਆ?
ਹਾਂ, ਉਧਰ ਵੀ ਲੱਗਿਆ ਹੋਇਆ, ਉਧਰ ਉਧਰ ਉਹ
ਉਹ ਉਹ ਕਮਰੇ 'ਚ ਤਾਂ ਐਂ ਲੱਗਦਾ ਜਿਵੇਂ ਦੂਜਾ ਉਹ ਹੁੰਦੀ ਆ,
ਉਹਦੇ ਵਿੱਚ ਜਿਹੜੀ ਪੀ ਵੀ ਸੀ ਵਾਲਾ ਡਿਜ਼ਾਈਨ ਲੱਗਿਆ ਹੋਇਆ ਜੀ।
ਹਾਂ ਪੀ ਵੀ ਸੀ ਲੱਗਦੀ ਆ, ਹਨਾ?
ਹਾਂ, ਇਹ ਡਿਜ਼ਾਈਨ ਪੀ ਵੀ ਸੀ ਵਾਲਾ ਆ ਗਿਆ।
ਬਾਈ ਹੁਣਾਂ ਨੇ ਕਲਰ ਕਲੈਕਸ਼ਨ ਵੀ ਯਾਰ ਮਤਲਬ ਕਲਰ ਚੁਣਨ ਵਾਲੀ ਵੀ ਕਮਾਲ ਕਰਤੀ ਆ ਬਾਈ ਹੁਣਾਂ ਨੇ।
ਨਹੀਂ, ਇਹ ਬਾਈ ਹੁਣੇ ਜਰਮਨ ਤੋਂ ਆ, ਇਹ ਤਾਂ ਜਰਮਨ ਸੀ।
ਹੂੰ
ਇਹਨਾਂ ਨੇ ਸਾਨੂੰ ਕਾਲ ਕਰਕੇ ਕਿਹਾ ਵੀ ਤੁਸੀਂ ਆਪ ਹੀ ਕਲਰ ਲਾਉਣੇ ਆ, ਆਪ ਹੀ ਕਰਨਾ, ਜੋ ਤੁਹਾਨੂੰ ਵਧੀਆ ਲੱਗਦਾ ਉਹ ਲਾਉਣਾ।
ਠੀਕ ਆ, ਮਤਲਬ ਤੁਹਾਨੂੰ ਖੁੱਲਾ ਦਿੱਤਾ ਉਹਨਾਂ ਨੇ।
ਹਾਂ ਹਾਂ, ਖੁੱਲ੍ਹਾ ਦੇਤਾ। ਐਂਡ ਤੇ ਬਾਈ ਨਾਲ ਵੀ ਆਪਾਂ ਕਰਾਂਗੇ ਗੱਲ।
ਹੂੰ ਹੂੰ ਤੇ ਇਹਨਾਂ ਦਾ ਜਿਹੜਾ ਇਹ ਐ- ਐਡੀ ਵੱਡੀ ਜਿਹੜੀ ਕੋਠੀ ਦਿਸਦੀ ਹੈ, ਕਿੰਨੇ ਦਿਨਾਂ ਦੇ ਵਿੱਚ ਕੰਪਲੀਟ ਕਰਤੀ?
ਬਸ ਬਾਈ ਛੇ ਜਾਂ ਸੱਤ ਕੁ ਦਿਨਾਂ 'ਚ ਕੰਪਲੀਟ ਹੋ ਜਾਂਦੀ ਹੈ।
ਸੱਤਾਂ ਅੱਠਾਂ ਦਿਨਾਂ ਦੇ ਵਿੱਚ। ਅ, ਮਤਲਬ ਰਹਿਣ ਦਾ ਜਿਹੜੇ ਤੁਹਾਡੇ ਬੰਦੇ ਆ ਉਹ ਵਰਕਰ ਰਹਿਣ ਵਾਸਤੇ ਜਗ੍ਹਾ ਕੌਣ ਦੇਵੇ?
ਉਹਦੇ ਵਿੱਚ ਇਹ ਹੁੰਦਾ ਵੀ ਜ਼ਿਆਦਾਤਰ ਤਾਂ ਆਪਣੇ, ਕਿਉਂਕਿ ਪੰਜਾਬ 'ਚ ਆਪਾਂ ਹੈ ਨਾ, ਅਤੇ ਆਪਣੇ ਘਰਾਂ 'ਚ ਹੀ ਰਹਿ ਪੈਂਦੇ, ਕਿਉਂਕਿ ਆਪਣਾ ਜਿਹੜਾ ਜਿਵੇਂ ਵੀ ਆ ਸਟਾਫ ਆ ਸਾਰਾ ਸਾਫ ਸੁਥਰਾ ਗਾ ਨਾ, ਘਰਾਂ 'ਚ ਹੀ ਰਹਿ ਪੈਂਦੇ ਆ।
ਹੂੰ ਹੂੰ ਹਾਂ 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 ਹਾਂ
ਪਰ ਅਦਰਵਾਈਜ਼ ਜੇ ਕੋਈ ਮਤਲਬ ਨਹੀਂ ਕਿਸੇ ਦੀ ਮਜਬੂਰੀ ਹੁੰਦੀ ਹੈ ਨਾ ਕੋਈ ਖਾਣਾ ਬਣਾਉਣ ਦੀ ਹੈ ਨਾ, ਤਾਂ ਉਹ ਫਿਰ ਅਸੀਂ ਮਤਲਬ ਬਾਹਰ ਨੇੜੇ ਕੋਈ ਹੋਟਲ ਵਗੈਰਾ 'ਚ ਰਿਹਾਇਸ਼ ਕਰ ਲੈਂਦੇ ਹਾਂ, ਅਤੇ ਉਹਦਾ ਚਲੋ ਜਿਹੜਾ ਕੋਈ ਖਰਚਾ ਹੁੰਦਾ ਉਹ ਕਸਟਮਰ ਦਾ ਹੀ ਹੁੰਦਾ ਫਿਰ।
ਹੂੰ ਹੂੰ ਠੀਕ ਆ, ਠੀਕ ਆ।
ਹਾਂ ਜੀ ਹਾਂ।
ਮੰਨ ਲਾ ਯਾਰ ਮੈਂ ਆਹ ਆਹ ਲੱਗ ਗਿਆ, ਇੱਥੇ ਆ ਗਿਆ, ਆ ਆ ਲੱਗ ਗਈ ਹਨਾ।
ਠੀਕ ਹੈ ਜੀ।
ਮੈਂ ਆ ਕੇ ਯਾਰ ਗਵਾਂਢੀ ਆ, ਮੈਂ ਆ ਕੇ ਕਹਿਤਾ ਵੀ ਯਾਰ ਉਹ ਨਹੀਂ ਯਾਰ ਸੋਹਣਾ ਲੱਗਦਾ ਯਾਰ, ਇਹਨੂੰ ਤਾਂ ਪੱਟੋ ਯਾਰ।
ਹੂੰ ਹੂੰ ਠੀਕ ਹੈ।
ਫਿਰ ਉਹ ਜੇ ਫਿਰ ਤੁਸੀਂ ਉਹਨੂੰ ਪੱਟਿਆ, ਫਿਰ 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 ਉਹਦਾ ਹੀ ਖਰਚਾ ਡਬਲ ਲੱਗੂਗਾ।
ਹੂੰ ਹਾਂ, ਫਿਰ ਉਹਦਾ ਤਾਂ ਬਾਈ ਤੁਹਾਨੂੰ ਪਤਾ ਫਿਰ ਆਉਣਾ ਜਾਣਾ ਹਨਾ, ਤੇ ਦੁਬਾਰਾ ਲਾਉਣਾ ਹੀ ਪੈਂਦਾ, ਸਾਡੀ ਮਜਬੂਰੀ ਹੈ, ਅਸੀਂ ਕੋਈ ਕਰ ਨਹੀਂ ਸਕਦੇ ਉਹਦੇ ਵਿੱਚ।
ਹੂੰ ਵੀ ਮਤਲਬ ਜੇ ਇੱਕ ਵਾਰੀ ਇੱਕ ਵਾਰੀ ਮੈਂ ਸਿਲੈਕਟ ਕਰ ਲਿਆ ਆਹ ਲਾ ਦਿਓ, ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਯਾਰ ਨਹੀਂ ਯਾਰ ਇਹ ਨਹੀਂ ਸੂਤ, ਤਾਂ ਫਿਰ ਜਿਹੜਾ ਉਹ ਪੱਟਣਾ ਪਿਆ ਉਹਦਾ ਖਰਚਾ ਗਾਹਕ ਨੂੰ ਪਊਗਾ।
ਹਾਂ ਹਾਂ, ਗਾਹਕ ਨੂੰ ਪੈਂਦਾ। ਪਰ ਇੱਕ ਵਾਰੀ ਇਹ ਹੁੰਦਾ ਸੀ ਕਸਟਮਰ ਨੂੰ ਇਹ ਕਹਿ ਦਿੰਦੇ ਆ ਵੀ ਸਿਲੈਕਟ ਤਾਂ ਚਲੋ ਕਰਿਆ ਤੁਸੀਂ, ਤੇ ਜੇ ਅਸੀਂ ਕਰਿਆ ਉਹ ਗੱਲ ਵੱਖ ਹੈ, ਫਿਰ ਤਾਂ ਸਾਡਾ ਜੇ ਕਸਟਮਰ ਨੇ ਸਿਲੈਕਟ ਕਰਿਆ ਤੇ ਪਰ ਉਹਨੂੰ ਕਹਿੰਦੇ ਇੱਕ ਵਾਰੀ ਲੱਗ ਜਾਣ ਦਿਓ ਵੀ, ਕਿਉਂਕਿ ਥੱਲੇ ਚੀਜ਼ ਪਈ ਹੋਰ ਚੀਜ਼ ਹੁੰਦੀ ਹੈ, ਜਦੋਂ ਲੱਗ ਜਾਂਦੀ ਹੈ ਉਹ ਚੀਜ਼ ਹੋਰ ਹੁੰਦੀ ਹੈ।
ਹੂੰ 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 ਆਹ ਤੇ ਇਹਦੇ ਵਿੱਚ ਵੀ ਲਿਖੀ ਹੋਈ ਹੈ ਤੁਹਾਡੀ ਇਹ ਗੱਲ ਹਨਾ?
ਹਾਂਜੀ ਹਾਂ, ਹਾਂਜੀ ਵਿੱਚ
ਹਨਾ। ਤੇ ਇੱਕ ਇੱਕ ਆਹ ਬਾਲ ਪੱਟੀ ਵਾਲੀ ਗੱਲ ਲਿਖੀ ਹੋਈ ਆ ਵੀ ਇਹ ਕਹਿੰਦੇ ਵੀ ਕੰਧਾਂ ਦੇ ਉੱਤੇ ਬਾਲ ਪੱਟੀ ਭਰਨੀ ਪੈਂਦੀ ਆ, ਬਈ ਆਹ ਜਾਲੀ ਲਾਉਣ ਤੋਂ ਪਹਿਲਾਂ ਬਾਲ ਪੱਟੀ ਭਰਨੀ ਪੈਂਦੀ ਆ, ਉਹ ਕਿਹਦੀ ਆ?
ਹਾਂਜੀ ਹਾਂਜੀ ਹਾਂ, ਉਹਦੇ ਵਿੱਚ ਇਹ ਹੈ ਵੀ ਜ਼ਿਆਦਾ ਕਸਟਮਰ ਸਾਡੇ ਨਾਲ ਠੇਕਾ ਕਰ ਲੇ, ਕਿਉਂਕਿ ਦਿਹਾੜੀ ਦਾ ਸਾਡਾ ਨਹੀਂ ਠੀਕ ਆਉਂਦਾ ਜੀ, ਕਿਉਂਕਿ ਐਡੀ ਦੂਰੋਂ ਆਉਣਾ ਹੈ, ਜੇ ਬੰਦਾ ਮਤਲਬ ਪੰਜ ਛੇ ਸੌ ਸੱਤ ਸੌ ਦਿਹਾੜੀ ਤਾਂ ਰਸਤੇ 'ਚ ਨਿਕਲ ਜਾਂਦੀ ਹੈ ਜੇ ਅਸੀਂ ਦੂਰ ਜਾਣਾ ਹੈ ਦੋ ਸੌ ਕਿਲੋਮੀਟਰ।
ਹੂੰ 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 ਹੂੰ
ਉਹ ਠੇਕਾ ਕਰਦੇ ਆ ਜੀ ਬਿਲਕੁਲ ਸਾਰਾ ਵਿੱਚ ਹੀ ਵਾਲ ਪੱਟੀ ਦਾ।
ਹੂੰ
ਜੇ ਕੋਈ ਕਸਟਮਰ ਦੀ ਆਪਦੀ ਚੋਇਸ ਆ ਤਾਂ ਉਹ ਆਪਣਾ ਮਿਸਤਰੀ ਵੀ ਲਾ ਸਕਦਾ ਹੈ।
ਠੀਕ ਆ।
ਹਾਂਜੀ
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਤੁਹਾਡਾ ਜਿਹੜਾ ਅਗਲੇ ਨਾਲ ਪਰ ਸਕੁਏਅਰ ਫੁੱਟ ਹੋਊਗਾ ਉਹ ਵਾਲ ਪੇਪਰ ਲੱਗਣ ਦਾ ਹੋਊਗਾ, ਬਾਲ ਪੱਟੀ ਦੇ ਜੇ ਅਗਲੇ ਦੇ ਪੈਸੇ ਆਪਦੇ ਹੋਣਗੇ
ਹਾਂ, ਵਾਲ ਪੱਟੀ ਦੇ ਅੱਡ ਲੱਗਣਗੇ, ਜੇ ਸਾਡੇ ਤੋਂ ਕਰਾਉਣੇ ਆ ਉਹਦੇ ਵੀ ਅੱਡ ਲੱਗਣਗੇ, ਜੇ ਕਸਟਮਰ ਨੇ ਆਪ ਕਰਾਉਣਾ ਤਾਂ ਉਹ ਤਾਂ ਉਹਦੇ ਹੈਗੇ ਹੀ ਹੈਗੇ ਆ।
ਤਾਂ ਉਹ ਗੱਲ ਵੱਖਰੀ, ਉਹ ਤਾਂ ਉਹਦੇ ਹੈਗੀ ਹੈਗੀ ਆ।
ਹਾਂ
ਅੱਛਾ, ਉਹ ਵੀ ਇਹਦੇ ਵਿੱਚ ਲਿਖਿਆ ਹੋਇਆ ਹਨਾ।
ਹਾਂ, ਇਹਦੇ ਵਿੱਚ ਲਿਖਿਆ ਹੋਇਆ ਇੱਕ ਵਾਰ।
ਤੇ ਗੁਰਪ੍ਰੀਤ, ਜਿਵੇਂ ਮੰਨ ਮੰਨ ਕੇ ਚਲੋ ਜਦੋਂ ਆਪਾਂ ਕੋਠੀ 'ਚ ਲਾਉਣਾ ਹੁੰਦਾ ਹਨਾ, ਉਦੋਂ ਆਹ ਪੱਖੇ ਹੋ ਗਏ, ਪਰਦੇ ਹੋ ਗਏ, ਬਹੁਤ ਸਾਰੀਆਂ ਚੀਜ਼ਾਂ ਜਿਵੇਂ ਏਸੀ ਲੱਗਿਆ ਹੋਇਆ, ਕਿਸੇ ਦੇ ਕੂਲਰ ਲੱਗੇ ਹੋਇਆ, ਤਾਂ ਬਾਹਲੀਆਂ ਚੀਜ਼ਾਂ ਉੱਥੋਂ ਮਤਲਬ ਕੱਢਣੀਆਂ ਪੈਂਦੀਆਂ।
ਹਾਂਜੀ ਹਾਂ ਹਾਂਜੀ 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 ਹਾਂਜੀ
ਉਹ ਉਹਦਾ ਉਹ ਅਗਲੇ ਨੇ ਸਫਾਈ ਕਰਨੀ ਹੁੰਦੀ ਹੈ।
ਹਾਂ, ਹੁੰਦੀ ਤਾਂ ਦੇਖੋ ਗਾਹਾਂ ਕਸਟਮਰ ਦੀ ਹੈ ਵੀ ਉਹਨਾਂ ਨੇ ਸਾਨੂੰ ਸਾਰਾ ਕਮਰਾ ਰੈਡੀ ਕਰਕੇ ਦੇਣਾ ਹੁੰਦਾ, ਤਿਆਰ ਖਾਲੀ ਕਰਕੇ।
ਹੂੰ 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 ਹੂੰ
ਪਰ ਚਲੋ ਆਪਣਾ ਥੋੜ੍ਹਾ ਜਿਹਾ ਪੰਜਾਬ ਦੇ ਲੋਕ ਹੈ, ਥੋੜ੍ਹਾ ਜਿਹਾ ਮਤਲਬ ਐਡਜਸਟਮੈਂਟ ਕਰ ਲੈਂਦੇ ਹਾਂ, ਉੱਨੀ ਇੱਕੀ ਕਰ ਲੈਂਦੇ ਹਾਂ, ਪਰ ਸਾਰਾ ਨਹੀਂ ਕਹਿ ਸਕਦੇ ਵੀ ਆਪਾਂ ਸਾਰੇ ਸਾਰਾ ਕੁਛ ਖੋਲ੍ਹ ਲਈਏ।
ਠੀਕ। ਵੀ ਅਗਲੇ ਦੀਆਂ ਪੇਟੀਆਂ ਬਾਹਰ ਕੱਢ ਕੇ ਇੰਨਾ ਨਹੀਂ ਹੁੰਦਾ,
ਹਾਂ, ਉਹ ਨਹੀਂ, ਇੰਨਾ ਨਹੀਂ ਹੁੰਦਾ, ਪਰ ਥੋੜ੍ਹਾ ਜਿਹਾ ਕੋਈ ਬੈੱਡ ਰਸਕਾਉਣਾ ਇੱਧਰ ਕਰਨਾ, ਇੰਨਾ ਕੁ ਤਾਂ ਮਤਲਬ ਮਾੜਾ ਮੋਟਾ ਹੋ ਜਾਂਦਾ।
ਇੰਨਾ ਕੁ ਹੋ ਜਾਂਦਾ, ਇੰਨਾ ਕੁ ਹੋ ਜਾਂਦਾ।
ਹਾਂ, ਇੰਨਾ ਕੁ ਹੋ ਜਾਂਦਾ ਜੀ। ਹਾਂਜੀ
ਤੇ ਇਹ ਬਾਈ ਹੁਣਾਂ ਨਾਲ ਮਾੜੀ ਜਿਹੀ ਗੱਲ ਕਰ ਲਾਂ, ਮੈਂ ਪੁੱਛ ਲਾਂ ਕਈ ਵਾਰੀ ਮੈਂ ਆਪ ਹੀ ਸਿਫਤਾਂ ਕਰੀ ਜਾਵਾਂ।
ਹਾਂ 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 ਹਾਂ
ਵੀਰੇ ਤੁਹਾਡਾ ਨਾਂ ਕੀ ਆ?
ਮੇਰਾ ਨਾਮ ਵੀ ਗੁਰਪ੍ਰੀਤ ਆ ਭਾਜੀ।
ਤੁਸੀਂ ਬਾਹਰੋਂ ਇਹਨਾਂ ਨੂੰ ਕਿਹਾ ਸੀ?
ਹਾਂਜੀ ਭਾਜੀ, ਮੈਂ ਨਾ ਤੁਹਾਡੀ ਵੀਡੀਓ ਵੇਖੀ ਸੀਗੀ YouTube 'ਤੇ, ਕਿਉਂਕਿ ਮੈਂ ਦੇਖਦਾ ਰਹਿੰਦਾ ਹਮੇਸ਼ਾ, ਅਤੇ ਉਹ 'ਤੇ ਮੈਨੂੰ ਜਿੱਦਾਂ ਵਧੀਆ ਲੱਗਾ, ਜਾਣੀ ਕਿ ਜਿੱਦਾਂ ਪੇਪਰ ਲਾਉਂਦੇ ਆ ਨਾ, ਉਹ ਤੋਂ ਫਿਰ ਮੈਂ ਭਾਜੀ ਹੁਣਾਂ ਨਾਲ ਕੰਟੈਕਟ ਕੀਤਾ ਉੱਥੋਂ ਬਾਹਰੋਂ ਹੀ।
ਜੀ ਜੀ ਜੀ। ਹੂੰ ਇੱਕ ਕਈ ਵਾਰੀ ਬਾਈ ਵੀਡੀਓ ਵੂਡੀਓ 'ਚ ਤਾਂ ਅਸੀਂ ਸੋਹਣੀਆਂ ਚੀਜ਼ਾਂ ਦਿਖਾ ਦਿੰਨੇ ਆ, ਮੁੜ ਕੇ ਜਦੋਂ ਗਰਾਊਂਡ ਤੇ ਲੱਗੀਆਂ ਤੇ ਬੰਦੇ ਨੂੰ ਲੱਗਦਾ ਕਿ ਨਹੀਂ ਯਾਰ ਉਹ ਗੱਲ ਨਹੀਂ ਬਣੀ, ਐਂ ਤਾਂ ਨਹੀਂ ਕੋਈ ਗੱਲਬਾਤ?
ਨਹੀਂ, ਇੱਦਾਂ ਦੀ ਗੱਲਬਾਤ ਨਹੀਂ, ਕਿਉਂਕਿ ਤੁਹਾਡੀਆਂ ਵੀਡੀਓ ਵੇਖਿਆ, ਕਿਉਂਕਿ ਉਹ 'ਚ ਸੌ ਪਰਸੈਂਟ ਸੱਚ ਹੀ ਹੁੰਦਾ ਤਕਰੀਬਨ। ਇਸ ਕਰਕੇ ਇੱਕ ਥੋੜ੍ਹੀ ਜਿਹੀ ਇਸ ਬੰਨੇ ਥੋੜ੍ਹੀ ਗਰੰਟੀ ਹੈਗੀ ਸੀਗੀ, ਅਤੇ ਫਿਰ ਮੈਂ ਭਾਜੀ ਉਹਨਾਂ ਨਾਲ ਕੰਟੈਕਟ ਕੀਤਾ ਸੀ।
ਹਾਂ। ਹੂੰ
ਮੈਂ ਕਿਹਾ ਵੀ ਆਪਾਂ ਇੱਦਾਂ ਦਾ ਪੇਪਰ ਲਵਾਉਣਾ ਵਾ,
ਇਹਨਾਂ ਨੇ ਕੰਮ ਕੰਪਲੀਟ ਕਰਤਾ?
ਹਾਂਜੀ, ਕੰਮ
ਜਿੰਨੇ ਜਿੰਨੇ ਦਿਨਾਂ ਚ ਆਖਿਆ ਸੀ ਉਹਨੇ ਚ ਕਰਤਾ?
ਹਾਂਜੀ, ਇਹਨਾਂ ਨੇ ਦਸ ਕੁ ਦਿਨ ਸਾਨੂੰ ਕਿਹਾ ਸੀ, ਪਰ ਮੈਂ ਹਾਂ ਸੱਤਾਂ ਅੱਠਾਂ ਦਿਨਾਂ 'ਚ ਹੋ ਗਿਆ ਕੰਪਲੀਟ ਸਾਰਾ।
ਸੱਤਾਂ ਅੱਠਾਂ ਦਿਨਾਂ ਦੇ ਵਿੱਚ ਹੋ ਗਿਆ?
ਹਾਂਜੀ, ਹੋ ਗਿਆ ਸੀ, ਇੰਨੇ ਕੁ ਦਿਨਾਂ ਦੇ ਵਿੱਚ ਕਲੀਅਰ ਹੋ ਗਿਆ ਸੀਗਾ।
ਤੇ ਇਹ ਇਹਨਾਂ ਨੂੰ ਇਹਨਾਂ ਨਾਲ ਤੁਹਾਡਾ ਨਹੀਂ ਤਾਂ ਆਮ ਤੌਰ ਤੇ ਮਿਸਤਰੀਆਂ ਨਾਲ ਮੁੜ ਕੇ ਧੱਕੇ ਧੁੱਕੇ ਮਾਰ ਕੇ ਨਿਬੜਦਾ ਹੁੰਦਾ, ਤੁਸੀਂ ਉਹ ਨਹੀਂ ਕੀਤਾ, ਐਵੇਂ ਤਾਂ ਨਹੀਂ ਗੱਲਬਾਤ ਸਹੀ ਹੋ ਨਿਬੜ ਗਿਆ?
ਨਹੀਂ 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 ਭਾਜੀ, ਆਰਾਮ ਨਾਲ ਇਹਨਾਂ ਨੇ ਕੰਮ ਆਪਣਾ ਜਿੱਦਾਂ ਵੀ ਇਹਨਾਂ ਕੀਤਾ ਸਭ ਵਧੀਆ ਕੀਤਾ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਸਾਨੂੰ ਇਹਨਾਂ ਨਾਲ ਆਪਣਾ।
ਮਤਲਬ ਵਧੀਆ ਕਰਤਾ। ਨਹੀਂ, ਸਭ ਤੋਂ ਵੱਡੀ ਗੱਲ ਆ ਜਦੋਂ ਤੁਸੀਂ ਵੀਡੀਓ ਬਣਾਉਣ ਦੀ ਆਗਿਆ ਦੇਤੀ, ਉੱਥੋਂ ਪਤਾ ਲੱਗਦਾ, ਨਹੀਂ ਤਾਂ ਅਗਲਾ ਕਹਿੰਦਾ ਨਾ ਨਾ ਬਾਈ,
ਹਾਂਜੀ
ਹੂੰ
ਉੱਥੋਂ ਪਤਾ ਲੱਗਦਾ ਵੀ ਇਹ ਬੰਦਿਆਂ ਨੇ ਯਾਰ ਤੁਹਾਡੀ ਫੈਮਿਲੀ ਨਾਲ ਵਧੀਆ ਬਿਹੇਵ ਕੀਤਾ ਹਨਾ ਇਹਨਾਂ ਦੇ।
ਹਾਂਜੀ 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 ਹਾਂਜੀ।
ਬਾਕੀ ਇਹ ਤਾਂ ਹੈ ਨਹੀਂ ਸੀ, ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਵਧੀਆ ਸਾਡੀ ਬਹੁਤ ਵਧੀਆ ਰਿਸਪੈਕਟ ਸੇਵਾ ਬਹੁਤ ਕਰੀ ਆ। ਇਹ ਨਹੀਂ ਲੱਗੇ ਹੀ ਨਹੀਂ ਵੀ ਅਸੀਂ ਮੰਨ ਲਓ ਕਿਸੇ ਦੇ ਘਰੇ ਕੰਮ ਕਰੀ ਜਾਂਦੇ, ਸਾਨੂੰ ਐਂ ਲੱਗਿਆ ਵੀ ਅਸੀਂ ਆਪਦੇ ਘਰੇ ਕਰੀ ਜਾਂਦੇ ਆ, ਇੰਨਾ ਜ਼ਿਆਦਾ ਰਿਸਪੈਕਟ ਕਰੀ ਇਹਨਾਂ ਨੇ, ਬਹੁਤ ਵਧੀਆ ਫੈਮਿਲੀ।
ਕਿਆ ਬਾਤ ਹੈ, ਬਹੁਤ ਬਾਈ, thank you by.
Thank you ਜੀ।
ਤੁਸੀਂ ਨਾ ਅਸਲ ਦੇ ਵਿੱਚ ਇਹ ਪੰਜਾਬ ਦੇ ਇੱਕ ਕਿਰਤੀ ਬੰਦਿਆਂ ਨੂੰ, ਜਿਹਦੇ ਸਿਰ ਤੇ ਪੰਜ ਸੱਤ ਹੋਰ ਪਰਿਵਾਰਾਂ ਦੀ ਰੋਟੀ ਚੱਲਦੀ ਆ, ਵੀ ਇੱਕ ਕਿਰਤੀ ਮੁੰਡੇ ਨੂੰ ਸਪੋਰਟ ਕੀਤੀ ਆ।
ਹਾਂਜੀ,
ਅਸਲ ਦੇ ਵਿੱਚ ਇਹ ਵੀ ਬਾਈ ਦਰਮਿਆਨੇ ਘਰੋਂ ਆ ਮੁੰਡਾ, ਪਰ ਇਹਨੇ ਹਿੰਮਤ ਕੀਤੀ, ਆਪਦੇ ਕੰਮ ਨੂੰ ਇੰਟਰਨੈਟ ਤੇ ਲੈ ਕੇ ਆਇਆ, ਆਪਦੇ ਕੰਮ ਦੇ ਵਿੱਚ ਕੁਆਲਿਟੀ ਲੈ ਕੇ ਆਇਆ, ਤੇ ਅੱਜ ਇਹ ਪੂਰੇ ਪੰਜਾਬ 'ਚ ਕੀ ਹਰਿਆਣਾ ਰਾਜਸਥਾਨ ਤੱਕ ਕੰਮ ਕਰੀ ਜਾਂਦਾ।
ਬਿਲਕੁਲ। ਹਾਂਜੀ, ਬਿਲਕੁਲ ਜੀ। ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਕੰਮ ਕੀਤਾ,
ਬਿਲਕੁਲ ਕਰੀ ਜਾਂਦੇ।
ਹੂੰ
ਕਹਿ ਨਹੀਂ ਸਕਦੇ ਆਪਾਂ ਵੀ ਮਾੜਾ ਵਾ ਹੁਣ ਸੋਹਣਾ, ਜਿੱਦਾਂ ਵੀ ਇਹਨਾਂ ਨੂੰ ਕਿਹਾ ਸੀ ਉਸ ਹਿਸਾਬ ਨਾਲ ਆਪਣੇ ਹਿਸਾਬ ਨਾਲ ਕੰਮ ਵਧੀਆ ਆਪਣੇ ਲੈਵਲ 'ਤੇ ਵਧੀਆ ਕੀਤਾ ਇਹਨਾਂ ਨੇ।
ਗੁਰਪ੍ਰੀਤ, ਇਹੋ ਜਿਹੇ ਬੰਦੇ ਤਾਂ ਮਿਲ ਜਾਂਦੇ ਆ, ਇਹ ਤਾਂ ਆਪਾਂ ਦਿਖਾ ਤੇ ਵਿੱਚ ਮਾੜੇ ਵੀ ਮਿਲ ਜਾਂਦੇ, ਕੋਈ ਦਿੱਕਤਾਂ ਵੀ ਆਉਂਦੀਆਂ?
ਚਲੋ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ ਕੈਮਰੇ ਸਾਹਮਣੇ ਨੇ।
ਨਹੀਂ ਆਉਂਦੀਆਂ?
ਆਉਂਦੀਆਂ ਬਹੁਤ ਆਉਂਦੀਆਂ ਬਾਈ, ਕਈ ਤਾਂ ਕਈ ਵਾਰ ਕੰਨਾਂ ਨਾਲ ਕਹਿੰਦਾ ਨੱਕ ਨਾਲ ਲਕੀਰਾਂ ਵੀ ਕਢਾ ਦਿੰਦੇ ਆ। ਚਲੋ
ਅੱਛਾ, ਮਤਲਬ ਬੰਦੇ ਤਾਂ ਸਾਰੇ ਤਰ੍ਹਾਂ ਦੇ ਟੱਕਰਦੇ ਆ,
ਫਿਰ ਦੁਨੀਆ ਚੱਲਣੀ ਨਹੀਂ ਨਾ ਜੇ ਇਕੱਲੇ ਚੰਗੇ ਬੰਦਿਆਂ ਨਾਲ ਆਪਾਂ ਕਹਿ ਦਈਏ ਦੁਨੀਆ ਚੱਲੂ, ਨਹੀਂ ਚੱਲਦੀ। ਉਹ ਜਿਵੇਂ ਕਹਿੰਦਾ
ਪਰ ਮੈਂ ਮੈਨੂੰ ਐਂ ਵੀ ਲੱਗਦਾ ਵੀ ਸ਼ਾਇਦ ਬਾਈ ਹੋਣਾ ਦੀ ਆਪਾਂ ਇੱਜ਼ਤ ਵੀ ਜ਼ਿਆਦਾ ਤਾਂ ਕਰ ਰਹੇ ਹਾਂ ਕਿਉਂਕਿ ਆਪਾਂ ਨੂੰ ਮਾੜੇ ਟੱਕਰਦੇ ਆ। ਜੇ ਸਾਰੇ ਇਹੋ ਜਿਹੇ ਟੱਕਰਦੇ ਹੋਣ ਫਿਰ ਅਗਲਾ ਕਹਿੰਦਾ ਇਹ ਬੰਦੇ ਤਾਂ ਇਹੋ ਜਿਹੇ ਹੁੰਦੇ ਆ।
ਬਿਲਕੁਲ ਫਿਰ ਹਾਂ ਇਹੋ ਜਿਹੇ ਹੁੰਦੇ ਆ। ਹਾਂ ਹਾਂ ਸਹੀ ਗੱਲ ਹੈ। ਹਰੇਕ ਚੀਜ਼ ਨਾਲ ਦੇਖੋ ਮ- ਚੰਗੇ ਨਾਲ ਮਾੜਾ, ਰਾਤ ਨਾਲ ਦਿਨ, ਸਾਰਾ ਕੁਝ ਉਲਟ ਜੁੜਿਆ ਹੋਇਆ।
ਹਾਂ
ਦੇਖੋ ਇਹ ਚੀਜ਼ਾਂ ਨਾ ਐਂ ਚੱਲਦੀਆਂ ਇਹ।
ਹੂੰ ਗੁਰਪ੍ਰੀਤ, ਇੱਕ ਗੱਲ, ਇੱਕ ਮੈਨੂੰ ਸਵਾਲ ਹੋਰ ਦੱਸ।
ਹਾਂਜੀ।
ਆ ਐਡਾ ਕੁ ਕਮਰਾ, ਇਹ ਆਮ ਤੌਰ ਤੇ ਜਿੰਨਾ ਕੁ ਮੇਰਾ ਅੰਦਾਜ਼ਾ ਇਹ ਕਮਰਾ ਹੋਊਗਾ ਪੰਦਰਾਂ ਸੋਲਾਂ ਬਾਈ ਚੌਦਾਂ ਦਾ ਕਮਰਾ ਹੋਊ ਅੰਦਾਜ਼ਾ ਜਿਹਾ, ਵੀ ਏਡੇ ਕਮਰੇ ਦੇ ਵਿੱਚ ਉਹ ਇੱਕ ਬਾਰੀ ਆ ਗਈ, ਇੱਕ ਦਰਵਾਜ਼ਾ ਆ ਗਿਆ, ਇੰਨਾ ਹੀ ਹੁੰਦਾ ਆ, ਦੋ ਦਰਵਾਜ਼ੇ ਆ ਗਏ, ਅੰਦਾਜ਼ਾ ਵੱਧ ਘੱਟ ਰੱਖਦਾ ਸਕਦਾ ਰੇਟ ਕਿੰਨੇ ਚ ਤਿਆਰ ਹੋ ਜੂ?
ਹੂੰ ਚੌ ਹਾਂ ਇੱਥੇ ਜੇ ਹੋਊਗਾ। ਹਾਂ। ਹੂੰ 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 ਬਿਲਕੁਲ ਜੀ। ਹੂੰ ਹੂੰ ਹੂੰ
ਸਣੇ ਤੇਰੀ ਲੇਬਰ, ਸਣੇ ਵਾਲਪੇਪਰ, ਸਣੇ ਵਿੱਚ ਮਾੜੀ ਮੋਟੀ ਬਾਲ ਪੱਟੀ ਵੀ ਲੱਗ ਕੇ ਅੰਦਾਜ਼ਾ।
ਹੂੰ ਠੀਕ ਹੈ ਜੀ। ਇਹ ਬਸ ਸਟਾਰਟਿੰਗ ਤੁਸੀਂ ਮੰਨ ਲਓ ਵੀ ਪੰਦਰਾਂ ਕੁ ਹਜ਼ਾਰ 'ਚ ਵੀ ਹੋ ਸਕਦਾ ਹੈ ਵਧੀਆ, ਪਰ ਉਹਦੇ ਵਿੱਚ ਕੀ ਹੈ ਜਿਵੇਂ ਚਮਕਣ ਦਾ ਜੇ ਮੈਟ ਕਰਨਾ ਥੋੜ੍ਹਾ ਜਿਹਾ ਤੁਸੀਂ, ਉਹ ਉਹਦੇ ਵਿੱਚ ਐਂ ਵੀ ਅਠਾਰਾਂ ਜਾਂ ਵੀਹ ਹਜ਼ਾਰ 'ਚ ਵੀ ਹੋ ਸਕਦਾ ਹੈ।
ਹੂੰ ਮਤਲਬ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਵੀ ਜੇ ਸੁਪਰ ਕੁਆਲਿਟੀ ਪੂਰੀ ਲਾਉਣੀ ਆ ਤਾਂ ਵੀਹ ਹਜ਼ਾਰ ਰੁਪਈਏ ਚ ਸਣੇ ਛੱਤ,
ਵੀਹ ਹਜ਼ਾਰ ਦੇ ਵਿੱਚ ਵਿੱਚ ਹੋ ਜਾਂਦਾ ਹੈ। ਹਾਂ, ਵੀਹ ਹਜ਼ਾਰ 'ਚ ਹੋ ਜਾਂਦਾ ਹੈ। ਹਾਂ ਬਿਲਕੁਲ ਛੱਤ ਨਾਲ।
ਸਣੇ ਛੱਤ ਹੋ ਜੂਗੀ।
ਹਾਂ ਵੀ ਬਾਲ ਪੱਟੀ ਦੇ ਵੀ ਟੱਚਿੰਗ ਮੰਨੋ ਥੋੜ੍ਹੀ ਜੀ, ਇੱਥੋਂ ਆਹ ਜਗ੍ਹਾ ਤੋਂ ਸਾਰਾ ਲਿਆ ਹੋਇਆ ਸੀਗਾ ਤੇ ਆਹ ਤੁਹਾਨੂੰ ਮੈਂ ਭੇਜੂੰਗਾ ਵੀਡੀਓ, ਪਹਿਲਾਂ ਬਣਾਈ ਸੀ ਅਸੀਂ, ਆਹ ਸਾਰਾ ਪੱਟਿਆ ਹੋਇਆ ਸੀਗਾ।
ਹੂੰ ਤੇ ਨੌਂ ਸਾਲ ਲਈ ਤੇਰੀ ਲਿਖਤ ਚ ਗਰੰਟੀ।
ਗਰੰਟੀ ਹੋ ਗਈ ਜੀ, ਐਗਰੀਮੈਂਟ ਮਤਲਬ ਇਹਨਾਂ ਤੋਂ ਹੀ ਸਟਾਰਟ ਕਰਤਾ ਹੈ ਮੰਨੋ।
ਨੌਂ ਸਾਲ ਇਹ ਤਾਂ ਕਹਿ ਰਿਹਾ, ਪਿਛਲੇ ਸਾਲ ਇਹ ਅੱਠ ਸਾਲ ਕਹਿੰਦਾ ਸੀ।
ਹਾਂਜੀ ਹਾਂਜੀ।
ਕਿਉਂਕਿ ਇਹਨੂੰ ਅੱਠ ਸਾਲ ਹੋਏ ਸੀ ਲਾਉਂਦੇ ਨੂੰ।
ਬਿਲਕੁਲ ਜੀ, ਬਿਲਕੁਲ।
ਫਿਰ ਇਹ ਅੱਠ ਸਾਲ ਦੀ ਗਾਰੰਟੀ ਦਿੰਦਾ ਸੀ। ਮੈਂ ਇਹਨੂੰ ਪੁੱਛਿਆ ਕਿ ਅੱਠ ਸਾਲ ਦੀ ਕਿਉਂ? ਕਹਿੰਦਾ ਬਾਈ ਮੇਰੇ ਲੱਗਿਆਂ ਨੂੰ ਅੱਠ ਸਾਲ ਹੋਏ ਆ, ਮੈਂ ਜਿੰਨਾ ਵਰਤਿਆ ਉਨੇ ਦੀ ਗਾਰੰਟੀ ਦੇਵਾਂਗਾ।
ਬਿਲਕੁਲ ਜੀ।
ਇਸ ਸਾਲ ਇਹਨੇ ਸਾਲ ਬਾਅਦ ਨੌਂ ਸਾਲ ਦੀ ਗਾਰੰਟੀ ਕਰਤੀ, ਕਿਉਂਕਿ ਇਹਨੂੰ ਇਹਦੇ ਲੱਗਿਆਂ ਨੂੰ ਨੌਂ ਸਾਲ ਹੋ ਗਏ। ਮੇਰੇ ਹਿਸਾਬ ਨਾਲ ਅਗਲੇ ਸਾਲ ਆਪਾਂ ਦਸ ਸਾਲ
ਦਸ ਦੀ ਕਰ ਦਾਂਗੇ ਭਾਈ, ਅੱਗੇ ਤੋਂ ਕੋਈ ਹੋਰ ਨਵੀਂ ਚੀਜ਼ ਲੈ ਕੇ ਆਵਾਂਗੇ, ਹਨਾ।
ਹਾਂ, ਵੀ ਦਸ ਸਾਲ ਦੀ ਗਾਰੰਟੀ ਹੋ ਜੂਗੀ ਅਗਲੇ ਸਾਲ।
ਹਾਂ ਜੀ।
ਤੇ ਇਹ ਅਸਲ ਦੇ ਵਿੱਚ ਮਤਲਬ ਅਹ, ਜੇ ਅੱਠ- ਇਹਨਾਂ ਨੂੰ ਨੌਂ ਸਾਲ ਦੀ ਗਾਰੰਟੀ ਬਾਈ ਹੁਣ ਲਿਖ ਕੇ ਦਿੱਤੀ ਆ, ਤਾਂ ਫਿਰ ਗਿਆਰਾਂ ਬਾਰਾਂ ਸਾਲ ਤੱਕ ਕਿਤੇ ਨਹੀਂ ਚੱਲਿਆ।
ਹੂੰ, ਲੱਗਦਾ ਵੀ ਨਹੀਂ ਜਾਂਦਾ ਕਦੇ।
ਹਨਾ ਬਾਈ?
ਹੋ ਸਕਦਾ ਵੱਧ ਵੀ।
ਨਹੀਂ, ਕਿਤੇ ਇਹਨੂੰ ਅਠਾਰਾਂ ਵੀਹ ਸਾਲ ਨਹੀਂ ਹੁੰਦਾ ਜੀ, ਕੁਛ ਕੁਛ ਹੀ ਨਹੀਂ ਹੋਣਾ ਇਹਨੂੰ। ਉਹ ਆਪਾਂ ਦੇਖਿਆ ਨਾ, ਇਹਦੇ ਵਿੱਚ ਉਹ ਜਾਲੀ ਪਾਈ ਹੋਈ ਹੈ, ਤੁਸੀਂ ਆਪ ਹੀ- ਉਹ ਬੁਣਤੀ ਬਣਾਈ ਹੋਈ ਹੈ ਤੇ ਉਹ ਇੱਕ ਰੰਗ ਆ, ਉਹਦੇ ਉੱਤੇ ਰੰਗ ਦੀ ਨਾ ਪਰਤ ਚੜਾਈ ਹੋਈ ਹੈ ਬਸ। ਹੁਣ ਕਈ ਬੰਦੇ ਵੀ ਇਹ ਵੀ ਪੁੱਛਦੇ ਆ ਬਾਈ ਸੁਖਵਿੰਦਰ ਵੀ ਇਹ ਕਹਿੰਦੇ ਜੀ ਤੁਸੀਂ ਸਾਨੂੰ ਐਂ ਦੱਸੋ, ਟੈਕਨੀਕਲ ਬੰਦੇ ਹੁੰਦੇ ਆ, ਵੀ ਇਦਾਂ ਕਿਵੇਂ ਸਲਾਬ ਹਟ ਜੂਗੀ?
ਹੂੰ
ਤਾਂ ਉਹਨਾਂ ਉਹਨਾਂ ਨੂੰ ਮੈਂ ਇਹ ਕਿਹਾ ਵੀ ਆਪਾਂ ਕੁਝ ਨਹੀਂ ਕਰਨਾ, ਅਸੀਂ ਕੋਈ ਸਾਡੇ 'ਚ ਕੋਈ ਜਾਦੂ ਮੰਤਰ ਨਹੀਂ, ਸਾਡੇ 'ਚ ਕੋਈ ਸ਼ਕਤੀ ਨਹੀਂ, ਇੱਕ ਟੈਕਨੀਕਲ ਪੁਆਇੰਟ ਫੜਨਾ ਹੈ। ਟੈਕਨੀਕਲ ਪੁਆਇੰਟ ਕੀ ਹੈ ਵੀ ਸਲਾਬ ਆਉਂਦੀ ਕਿਉਂ ਆ ਮੇਨ ਤਾਂ, ਠੀਕ ਹੈ, ਮੇਨ ਇਹ ਦੇਖਣਾ। ਸਲਾਬ ਆ ਗਈ ਉਹ ਬਾਅਦ ਦੀ ਗੱਲ ਹੈ। ਜਦੋਂ ਹੁਣ ਆਪਾਂ ਇਹਦਾ ਕੰਧ ਦਾ, ਜਿਵੇਂ ਕਹਿੰਦੇ ਕੰਧਾਂ ਦੇ ਕੰਨ ਹੁੰਦੇ ਆ, ਕੰਨ ਬੰਦ ਕਰ ਦਿੰਦੇ ਆ ਜਾਂ ਕਹਿ ਦਿੰਦੇ ਆ ਵੀ ਇਹਨੂੰ ਆਪਾਂ ਬਿਲਕੁਲ ਇਹਦਾ ਸਾਹ ਘੁੱਟ ਦਿੰਦੇ ਆ ਇੱਧਰੋਂ। ਜਦੋਂ ਇੱਧਰੋਂ ਸਾਹ ਘੁੱਟਿਆ ਗਿਆ, ਤੁਸੀਂ ਆਪ ਦੇਖੋ, ਕਈ ਵਾਰ ਆਪਾਂ ਨਾ ਸਪਰੇਅ ਵਾਲੀ ਢੋਲੀ ਹੁੰਦੀ ਹੈ, ਜਦੋਂ ਆਪਣੀ ਕੰਧ ਹੁੰਦੀ ਹੈ ਆਪਾਂ ਮਾਰਦੇ ਆ, ਉਹ ਪਾਣੀ ਥੱਲੇ ਆਉਂਦੇ ਹੀ ਨਹੀਂ, ਉਹ ਰਸਤੇ 'ਚ ਹੀ ਸੋਖ ਜਾਂਦੀ ਹੈ। ਉਹਦੇ ਨਾਲ ਸੁਰਾਖ ਹੁੰਦੇ ਆ। ਉਹ ਸੁਰਾਖ ਜਦੋਂ ਆਪਾਂ ਪਹਿਲਾਂ ਕੈਮੀਕਲ ਲਾਤਾ, ਉਹਨੇ ਬੰਦ ਕਰ ਦੇਣੇ ਆ। ਉਸ ਤੋਂ ਬਾਅਦ ਉੱਤੋਂ ਦੀ ਪੇਪਰ ਲੱਗ ਜਾਣਾ। ਪੇਪਰ ਨਹੀਂ ਆਪਾਂ ਕਹਿੰਦੇ ਵੀ ਪੇਪਰ ਨੇ ਨਹੀਂ ਬੰਦ ਕਰਨੀ ਸਲਾਬ, ਉਹ ਜਦੋਂ ਕੈਮੀਕਲ ਲੱਗ ਗਿਆ ਤਾਂ ਸਾਹ ਬੰਦ ਹੋ ਗਿਆ, ਸਲਾਬ ਆਟੋਮੈਟਿਕ ਹੀ ਬੰਦ ਹੈ।
ਮੈਂ ਟੈਕਨੀਕਲੀ ਥੋੜੀ ਜਿਹੀ ਗੱਲ ਸਮਝਾ ਦਿਆਂ ਵੀ ਅਸਲ ਦੇ ਵਿੱਚ ਕੀ ਹੁੰਦਾ ਕਿ ਜਿਹੜਾ ਨਾ ਹਵਾ ਦਾ ਇੱਕ ਪ੍ਰੈਸ਼ਰ ਆ, ਜਿਹੜਾ ਬਾਹਰਲੇ ਪਾਸੇ ਅਲੱਗ ਹੁੰਦਾ, ਕਮਰੇ ਦੇ ਟੈਂਪਰੇਚਰ ਦੇ ਹਿਸਾਬ ਨਾਲ ਅਲੱਗ ਹੁੰਦਾ। ਉਹ ਕੀ ਹੁੰਦਾ ਕਿ ਕਈ ਰੁੱਤਾਂ ਦੇ ਵਿੱਚ ਨਾ ਜਦੋਂ ਅੰਦਰਲਾ ਪ੍ਰੈਸ਼ਰ ਘੱਟ ਆ ਤੇ ਬਾਹਰਲਾ ਜ਼ਿਆਦਾ, ਤਾਂ ਉਹ ਕੀ ਕਰਦਾ, ਕਮਰਾ ਅੰਦਰ ਨੂੰ ਵੈਕਿਊਮ ਵਾਂਗੂ ਸੱਕ ਕਰਦਾ, ਐਂ ਖਿੱਚਦਾ, ਤਾਂ ਉਹ ਕੰਧਾਂ ਦੇ ਵਿੱਚ ਦੀ ਸਲਾਬ ਨੂੰ ਖਿੱਚਣਾ ਸਟਾਰਟ ਕਰ ਦਿੰਦਾ। ਜੇ ਆਪਾਂ ਇਹਨੂੰ ਥਰਮਸ ਵਾਂਗੂ ਬੰਦ ਕਰਤਾ ਤਾਂ ਇਹ ਸੱਕ ਕਰਨਾ ਬੰਦ ਕਰ ਦਿੰਦਾ, ਕੰਧਾਂ 'ਚ ਸਲਾਬ ਆਉਣੋਂ ਹਟ ਜਾਂਦੀ।
ਜੇ ਤੁਹਾਡੀ ਗੱਲ ਵਿੱਚ ਵੀਰੇ, ਜਿਵੇਂ ਸੁਖਵਿੰਦਰ ਆਪਾਂ ਗਲਾਸ ਨਹੀਂ ਹੋਣਾ, ਗਲਾਸ ਦੇ ਵਿੱਚ ਬਰਫ਼ ਪਾ ਲਈਏ ਕੱਚ ਦੇ ਵਿੱਚ, ਹੁਣ ਉਹਦੇ ਬਾਹਰੋਂ ਪਾਣੀ ਨਾ ਭਰ ਜਾਊ, ਬਾਹਰਲੇ ਪਾਸੇ ਤੁਪਕੇ ਲੱਗ ਜਾਣਗੇ। ਹੁਣ ਐਂ ਤਾਂ ਹੈ ਨਹੀਂ ਵੀ ਉਹ ਆਪਾਂ ਮਤਲਬ ਆਪ ਲਿਆਂਦੇ, ਉੱਡੇ ਹਵਾ ਦੇ ਵਿੱਚ ਪਾਣੀ ਉੱਡਿਆ ਹੁੰਦਾ ਹੈ, ਉਹ ਜਿਹੜਾ ਇਹਦੇ ਨਾਲ ਟੱਚ ਕਰਦਾ ਹੈ, ਜਦੋਂ ਆਪਾਂ ਇਹਦੇ ਨਾਲ ਟ- ਲਿੰਕ ਹੀ ਤੋੜਤਾ, ਉਹਨੇ ਸਲਾਬ ਨੇ ਆਉਣਾ ਹੀ ਨਹੀਂ। ਇਹ ਟੈਕਨੀਕਲ
ਮ- ਮਤਲਬ ਕਹਿਣ ਤੋਂ ਭਾਵ ਇਉਂ ਵੀ ਉਹ ਕੰਧਾਂ ਦੇ ਵਿੱਚ ਵੀ ਰੋਮ ਹੁੰਦੇ ਆ, ਜਿਨ੍ਹਾਂ ਦੇ ਵਿੱਚ ਦੀ ਆਰ ਪਾਰ ਪਾਣੀ ਲੰਘਣ ਲੱਗ ਜਾਂਦਾ।
ਰੂਮ ਹੁੰਦੇ ਆ, ਬਿਲਕੁਲ।
ਜਦੋਂ ਇੱਕ ਪਾਸਿਓਂ ਬੰਦ ਹੋ ਗਏ ਤਾਂ ਇਧਰਲੇ ਪਾਸੇ ਆਉਣਾ ਹਟ ਬਾਹਰਲੇ ਬਾਹਰਲੇ ਪਾਸੇ ਰਹਿ ਜਾਊਗਾ ਪਰ ਅੰਦਰਲੇ ਪਾਸੇ ਆਉਣਾ।
ਬਸ ਬਸ ਆਹੀ ਕਹਾਣੀ। ਹਾਂ, ਅੰਦਰਲੇ ਪਾਸੇ ਬੰਦ ਹੋ ਜਾਊਗਾ। ਇਹ ਵੀ ਨਹੀਂ ਹੈ ਵੀ ਹਾਂ ਇਹ ਜਿਵੇਂ ਵੀ ਪੀਵੀਸੀ ਵਾਂਗੂ, ਜਿਵੇਂ ਕੰਧਾਂ ਦੇ ਵਿੱਚ ਹਮੇਸ਼ਾ ਡਬਕ ਹੁੰਦੀ ਹੈ ਬਾਈ, ਦੇਖ ਜਦੋਂ ਪੀਵੀਸੀ ਲਾਉਣੇ ਆਪਾਂ, ਪੀਵੀਸੀ ਆਪ ਦੇਣ ਤਾਂ ਆਪਾਂ ਲਾ ਲਈ ਸਹੀ, ਅੰਦਰੋਂ ਤਾਂ ਆਪਾਂ ਨੂੰ ਐ ਹੋ ਗਿਆ ਤਿੰਨ ਚਾਰ ਸਾਲਾਂ ਬਾਅਦ ਬਹੁਤ ਵਧੀਆ ਬਣਿਆ ਹੋਇਆ। ਅਸਲ ਵਿੱਚ ਜਦੋਂ ਤੁਸੀਂ ਉਹਨੂੰ ਪੱਟ ਕੇ ਦੇਖੋਗੇ ਨਾ, ਉਹਦੇ ਪਿੱਛੇ ਇੰਨਾ ਜੀ, ਇੰਨਾ ਗੰਦ ਹੋਊ ਉਹਦੇ ਪਿੱਛੋਂ, ਪਰ ਆਪਾਂ ਨੂੰ ਨਹੀਂ ਪਤਾ ਲੱਗਦਾ ਕਿਉਂਕਿ ਉਹਦੇ ਪਿੱਛੋਂ ਖਾਲੀ ਜਗ੍ਹਾ ਰਹਿ ਜਾਂਦੀ ਹੈ, ਪਿੱਛੇ ਸਲਾਬ ਆ ਜਾਂਦੀ ਹੈ ਤੇ ਆਪਾਂ ਨੂੰ ਲੱਗਦਾ ਹੀ ਵਧੀਆ ਹੋ ਗਿਆ।
ਉਹਦੇ ਜੀ ਜੂ ਨਿਕਲਦੇ ਵਿੱਚੋਂ
ਪਰ ਇਹ ਪੇਪਰ ਹੈ, ਜਿੱਥੇ ਜੇ ਕੰਧ ਡੂੰਘੀ ਹੈ ਤਾਂ ਡੂੰਘਾ ਹੀ ਜਾਊ ਅੰਦਰ ਨੂੰ ਐ। ਤੁਸੀਂ ਕਿਤੇ ਲਾਈਟ ਦੇ ਚਾਨਣ 'ਚ ਦੇਖੋ ਖੜ ਕੇ ਇਦਾਂ ਕਰਕੇ, ਤਾਂ ਤੁਹਾਨੂੰ ਉਹ ਚੀਜ਼ ਉਵੇਂ ਦਿਸਣੀ ਹੈ ਵਿੱਚੋਂ ਉੱਚੀ ਨੀਵੀਂ, ਕਿਉਂਕਿ ਉਹਦੇ ਪਿੱਛੇ ਸਪੇਸ ਹੀ ਨਹੀਂ ਹੁੰਦੀ। ਇਹ ਚੀਜ਼ ਹੈ।
ਹਾਂ,
ਤਾਂ ਕਰਕੇ ਉਹ ਜਿਹੜਾ ਮਤਲਬ ਇੱਕ ਜਿਹੜੀ ਅੰਦਰਲੇ ਪਾਸੇ ਸਪੇਸ ਦੇ ਵਿੱਚ ਜੀ ਪਾਲਣੇ ਆ, ਉਹ ਕੀੜੇ ਪਾਲਣੇ, ਉਹ ਪਲਦੇ ਨਹੀਂ।
ਹਾਂ, ਉਹ ਨਹੀਂ ਪਲਦੇ।
ਹਾਂ ਗੁਰਪ੍ਰੀਤ, ਇੱਕ ਚੀਜ਼ ਰਹਿ ਗਈ, ਮੈਨੂੰ ਤੁਸੀਂ ਯਾਦ ਕਰਾਤਾ, ਵਧੀਆ ਹੋ ਗਿਆ।
ਠੀਕ ਹੈ ਜੀ।
ਬਈ ਜਿਹੜਾ ਨਾ ਕਾਲਬ ਦਾ ਸਮਾਨ ਹੁੰਦਾ, ਵੀ ਕਾਲਬ ਦੇ ਸਮਾਨ ਦਾ ਕੀ ਹੁੰਦਾ, ਗਾਂਹ ਵਾਲੇ ਨੂੰ ਮਾੜਾ ਜਿਹਾ ਦੱਸ ਦਈਏ ਯਾਰ ਇਹ ਵੀ।
ਹਾਂ, ਹਾਂ,
ਕਿਉਂਕਿ ਅਗਲੇ ਦੀ ਇਲਾਕੇ 'ਚ ਜਾਣ ਪਛਾਣ ਹੁੰਦੀ ਹੈ, ਤੁਹਾਡੀ ਹੁੰਦੀ ਨਹੀਂ।
ਬਿਲਕੁਲ ਜੀ, ਬਿਲਕੁਲ।
ਤਾਂ ਉਹ ਚੱਕਰ 'ਚ ਸਾਹਮਣੇ ਵਾਲਾ ਯਕੀਨ ਨਹੀਂ ਕਰਦਾ।
ਬਿਲਕੁਲ, ਸਾਨੂੰ ਇਹ ਪ੍ਰੋਬਲਮ ਆਉਂਦੀ ਹੈ ਜੀ। ਪਰ ਹੁਣ ਸਾਡਾ ਇਹ ਅਸੀਂ ਇਹ ਕਿਹਾ ਵੀ ਜਿਹੜਾ ਕਸਟਮਰ ਹੈ ਵੀ ਸਾਨੂੰ ਉਹ ਪ੍ਰਬੰਧ, ਘੋੜੀਆਂ ਦਾ ਜਾਲੀਆਂ ਕਹਿ ਦਿੰਦੇ ਆ ਨਾ ਵਿੱਚ, ਅਸੀਂ ਘੋੜੀਆਂ ਹੋ ਗਈਆਂ, ਜਾਲੀਆਂ ਹੋ ਗਈਆਂ, ਉਹ ਸਾਰਾ ਉਹ ਕਰਕੇ ਦਊ ਪ੍ਰਬੰਧ।
ਹਾਂ,
ਠੀਕ ਹੈ ਜੀ। ਹਾਂ, ਇਹ ਹੋ ਸਕਦਾ ਵੀ ਸਾਡੇ ਬੰਦੇ ਉਹਦੇ ਨਾਲ ਚਲੇ ਜਾਣ ਹੈਲਪ ਵਾਸਤੇ, ਕਿਉਂਕਿ ਸਾਨੂੰ ਨਵੇਂ ਜਦੋਂ ਕੋਈ ਸ਼ਹਿਰ 'ਚ ਜਾਂਦੇ ਸਾਨੂੰ ਕੋਈ ਜਾਣਦਾ ਨਹੀਂ ਹੁੰਦਾ, ਤੇ ਉਹਦੇ ਵਿੱਚ ਸਾਨੂੰ ਕੋਈ ਦਿੰਦਾ ਨਹੀਂ, ਸਾਨੂੰ ਅਗਲਾ ਕਹਿੰਦਾ ਕੋਈ ਪ੍ਰੂਫ ਦਿਓ ਹਨਾ, ਤੇ ਉਹਦੇ ਵਿੱਚ ਫਿਰ ਕੋਈ ਬੰਦਾ ਜਾਣ ਪਛਾਣ ਵਾਲਾ ਦਿਖਾਓ। ਉਹਦੇ ਨਾਲ ਇਹ ਹੁੰਦਾ ਵੀ ਕਸਟਮਰ ਆਪ ਜਾਵੇ ਤੇ ਸਾਡਾ ਬੰਦੇ ਹਾਂ, ਉਹ ਲੋਕਲ ਹੈ, ਆਹ ਚੀਜ਼ ਹੈ।
ਲੋਕਲ ਆ। ਹਾਂ, ਉਹ ਲੋਕਲ ਆ, ਉਹ ਕਰ ਵੀ ਸਕਦਾ ਹੁੰਦਾ, ਏਡੀ ਗੱਲ ਨਹੀਂ।
ਬਾਕੀ ਏਡਾ ਨਹੀਂ, ਉਹ ਖਰਚਾ ਵੀ ਕਿੰਨਾ ਕੁ ਹੁੰਦਾ, ਪੰਜ ਸੱਤ ਸੌ ਹੁੰਦਾ ਮਸਾਂ, ਤੇ ਉਹਦਾ ਕੋਈ ਨਹੀਂ,
ਉਹ ਐਡਜਸਟ ਹੋ ਜਾਂਦਾ ਯਾਰ। ਮੇਨ ਗੱਲ ਆ ਕਿ ਸਮਾਨ ਨਹੀਂ ਮਿਲਦਾ, ਸਮਾਨ ਅਗਲਾ ਦਵਾ ਦੇ।
ਬਿਲਕੁਲ ਬਿਲਕੁਲ, ਸਮਾਨ ਦਵਾ ਦੇ, ਹਾਂ, ਆਹੀ ਚੀਜ਼।
ਬਈ ਸਮਾਨ ਅਗਲਾ ਕਾਲਬ ਦਾ ਸਮਾਨ ਅਗਲਾ ਦਵਾ ਦੇਵੇ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਜਿਹੜੀ ਕਿਰਾਏ ਦੀ ਆ ਉਹ ਐਡਜਸਟਮੈਂਟ ਹੋ ਜਾਂਦੀ, ਉਹ ਹੋ ਜਾਂਦੀ ਹੁੰਦੀ ਆ।
ਉਹ ਹੋ ਜਾਂਦੀ ਹੈ ਜੀ,
ਲੈ ਵੀ ਸੱਜਣੋ, ਬਾਈ ਹੁਣਾਂ ਕੋਲੇ ਨਾ ਹਜ਼ਾਰਾਂ ਤਰ੍ਹਾਂ ਦੇ ਅਸਲ ਦੇ ਵਿੱਚ ਵਾਲਪੇਪਰ ਦੇ ਡਿਜ਼ਾਈਨ ਆ। ਬਾਈ ਹੁਣਾਂ ਦੀ ਆਪਣੀ ਹਾਈ ਡੈਫੀਨੇਸ਼ਨ ਮਸ਼ੀਨ ਲੱਗੀ ਹੋਈ ਹੈ, ਜਿਹੜੀ ਅੱਜ ਦੀ ਤਰੀਕ ਦੀ ਬਿਲਕੁਲ ਲੇਟੈਸਟ ਮਸ਼ੀਨ ਆ, ਜਿਹੜੀ ਮਤਲਬ ਆਪਾਂ ਕਹਿ ਲਈਏ ਵੀ ਹਜ਼ਾਰਾਂ ਫੁੱਟਾਂ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਪੇਪਰ ਆ ਉਹ ਛਾਪ ਦਿੰਦੀ ਆ। ਇਹ ਵੀਰ ਹੋਣਾ ਨੇ ਮਿਹਨਤ ਕੀਤੀ, ਤਰੱਕੀ ਕੀਤੀ, ਬਾਬੇ ਦੀ ਕਿਰਪਾ ਨਾਲ ਆਪ ਦਾ ਸਿਸਟਮ ਲਾਇਆ ਹੋਇਆ। ਵੀ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਨੂੰ ਦਿੱਕਤ ਨਹੀਂ ਵੀ ਜੇ ਕਿਸੇ ਨੇ ਕੋਠੀਆਂ ਦੋ ਦਾ ਆਰਡਰ ਦੇਤਾ, ਤਿੰਨਾਂ ਦਾ ਆਰਡਰ ਦਿੱਤਾ, ਚੌਂ ਦਾ ਆਰਡਰ ਦੇਤਾ, ਤਾਂ ਇਹਨਾਂ ਤੋਂ ਸਮਾਨ ਹੀ ਨਾ ਪੂਰਾ ਹੋਊਗਾ। ਮਤਲਬ ਸਮਾਨ ਪੂਰਾ ਹੁਣ ਕਰਨ ਵਾਲੇ ਮਸਲੇ ਤੇ ਇਹ ਬੰਦੇ ਠੀਕ ਆ। ਤੇ ਜਿਹੜੇ ਬੰਦਿਆਂ ਦਾ ਪਹਿਲਾਂ ਮੈਨੂੰ ਵੀ ਡਰ ਸੀ ਜਦੋਂ ਨਵੇਂ ਨਵੇਂ ਮੁੰਡੇ ਦੀ ਕੀਤੀ ਸੀ ਵੀ ਪਤਾ ਨਹੀਂ ਪੂਰੀ ਪਾਊਗਾ ਕਿ ਨਹੀਂ ਪਾਊਗਾ, ਪਰ ਅੱਜ ਆਪਾਂ ਗਾਹਕਾਂ ਨੂੰ ਮਿਲੇ ਆ, ਗਾਹਕ ਸੰਤੁਸ਼ਟ ਆ। ਦਸਾਂ ਦਿਨਾਂ ਦਾ ਕੰਮ ਸੱਤਾਂ 'ਚ ਤਾਂ ਕਰਕੇ ਦਿਖਾਤਾ। ਦਸਾਂ ਦਿਨਾਂ ਵਾਲਾ ਕਿਤੇ ਐਮਰਜੈਂਸੀ ਕੋਈ ਬਿਮਾਰੀ ਠਮਾਰੀ ਢਿੱਲ ਮੱਠ ਹੋ ਜੇ, ਬਾਰਾਂ 'ਚ ਵੀ ਹੋ ਸਕਦਾ।
ਹੋ ਜਾਂਦਾ ਜੀ ਕਈ ਵਾਰ।
ਵੀ ਆਪਾਂ ਐਵੇਂ ਕਹਿ ਦਈਏ ਦਸਾਂ ਵਾਲਾ ਸੱਤਾਂ 'ਚ ਹੀ ਕਰੂਗਾ, ਦਸਾਂ ਵਾਲਾ ਬਾਰਾਂ 'ਚ ਵੀ ਹੋ ਸਕਦਾ, ਪਰ ਐਂ ਨਹੀਂ ਵੀ ਤੁਹਾਨੂੰ ਦੋ ਮਹੀਨੇ ਤਿੰਨ ਮਹੀਨੇ ਲਮਕਾਈ ਫਿਰੂਗਾ।
ਬਿਲਕੁਲ ਬਿਲਕੁਲ। ਹਾਂਜੀ।
ਉਹ ਫਿਰ ਐਗਰੀਮੈਂਟ ਵੀ ਹੋਇਆ, ਉਹ ਫਿਰ ਹਿਸਾਬ ਕਿਤਾਬ ਬੰਦੇ ਨਾਲ ਕੀਤਾ ਵੀ ਜਾਂਦਾ ਹੁੰਦਾ, ਪਰ ਐਗਰੀਮੈਂਟ ਬੰਦਾ ਉਦੋਂ ਹੀ ਕਰਦਾ ਹੁੰਦਾ ਜਦੋਂ ਬੰਦੇ ਨੂੰ ਪਤਾ ਹੋਵੇ ਮੇਰੀਆਂ ਲੱਤਾਂ 'ਚ ਇੰਨਾ ਭਾਰ ਚੱਲਦੀਆਂ ਸੀ।
ਹਾਂਜੀ।
ਤਾਂ ਬਾਈ ਹੁਣਾਂ ਤੋਂ ਤੁਸੀਂ ਵਾਲਪੇਪਰ ਲਵਾਉਣਾ ਪੰਜਾਬ ਦੇ ਕਿਸੇ ਵੀ ਕੋਨੇ, ਇਹ ਆਏ ਨਹੀਂ ਤੁਹਾਨੂੰ ਕਹਿਣਗੇ ਕਿ ਭਾਈ ਮੌੜ ਮੰਡੀ 'ਚ ਤਾਂ ਮੈਨੂੰ ਇੰਨੇ ਰੁਪਈਏ ਸਕੁਅਰ ਫੁੱਟ ਲਾਉਣਾ, ਪਠਾਨਕੋਟ ਮੈਂ ਇੰਨੇ ਲਾਉਂਗਾ, ਐਵੇਂ ਤਾਂ ਨਹੀਂ ਹੋਊਗਾ?
ਨਾ ਨਾ, ਇੱਕੋ ਰੇਟ ਜੀ, ਜਿਹੜੀ ਗੱਲ ਹੋਊਗੀ ਉਹੀ ਰੇਟ।
ਇੱਕੋ ਰੇਟ ਹੋਊਗਾ, ਠੀਕ ਹੈ ਕਿ ਨਹੀਂ? ਇਹ ਆਪਦਾ ਕਾਸੇ ਤੇ ਲੱਦ ਕੇ ਲਿਆਉਣ, ਕਿਵੇਂ ਆਉਣ। ਹਾਂ, ਜਿਹੜਾ ਪੰਜ ਸੱਤ ਦਿਨ ਤੁਹਾਡੇ ਕੋਲੇ ਰਹਿਣਾ, ਇਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਤੁਸੀਂ ਕਰਕੇ ਦਿਓ।
ਹਾਂ,
ਠੀਕ ਹੈ ਨਹੀਂ? ਰਿਹਾਇਸ਼ ਦਾ ਤੇ ਰੋਟੀ ਪਾਣੀ ਦਾ।
ਹਾਂ ਹਾਂ, ਬਸ
ਰਿਹਾਇਸ਼ ਦਾ ਤੇ ਰੋਟੀ ਪਾਣੀ ਦਾ ਪ੍ਰਬੰਧ ਤੁਸੀਂ ਕਰ ਦਿਓ ਤੇ ਬਾਕੀ ਦਾ ਕੰਮ
ਕਈ ਵਾਰ ਕੋਈ ਇਹ ਹੁੰਦਾ ਵੀ ਘਰੇ ਜਿਵੇਂ ਕੋਈ ਨਹੀਂ ਮਤਲਬ ਲੇਡੀਜ਼ ਹੁੰਦੇ, ਬਿਮਾਰ ਹੁੰਦੇ ਨਾ, ਤਾਂ ਫਿਰ ਉਹ ਸਾਨੂੰ ਮਤਲਬ ਬਾਹਰ ਵੀ ਕਰਨਾ ਪੈਂਦਾ, ਉਹਦਾ ਫਿਰ ਐਡਜਸਟਮੈਂਟ ਉਹਨਾਂ ਨੂੰ ਕਰਨੀ ਪੈਂਦੀ ਹੈ, ਹਨਾ।
ਹਾਂ, ਵੀ ਉਹਨਾਂ ਕਿ ਭਾਈ ਤੁਸੀਂ ਰੋਟੀ ਪਾਣੀ ਦਾ ਚਲੋ ਤਾਂ ਆਏ ਮਹਿਮਾਨ ਨੂੰ ਬੰਦਾ ਕਰਕੇ ਦਿੰਦਾ ਹੁੰਦਾ, ਤਾਂ ਇਹ ਬਾਈ ਹੁਣਾਂ ਨਾਲ ਤੁਸੀਂ ਸੰਪਰਕ ਕਰ ਲਿਓ। ਬਾਕੀ ਇਹ ਲਿਖਤ ਦੇ ਵਿੱਚ ਐਗਰੀਮੈਂਟ ਤੁਹਾਡੇ ਨਾਲ ਕਰਨਗੇ। ਇਹ ਐਗਰੀਮੈਂਟ ਦੀਆਂ ਸ਼ਰਤਾਂ ਕੀ ਕੀ ਆ, ਇਹ ਤੁਸੀਂ WhatsApp ਤੇ ਅਗਲੇ ਤੋਂ ਮੰਗਾ ਸਕਦੇ ਆ। ਜਿਵੇਂ ਜਿਵੇਂ ਤੁਸੀਂ ਡਿਜ਼ਾਈਨ ਮੰਗਾਉਣੇ, ਉਵੇਂ ਉਵੇਂ ਤੁਸੀਂ ਆ ਵੀ ਮੰਗਾ ਲਿਓ। ਬਾਈ ਦਾ ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ।
ਜਿਹੜੇ ਉਹ।